ਜਦੋਂ ਉਹਨਾਂ ਨੇ ਪੇਟੀ ਖੋਲੀ ਨੀ ਭੈਣੇ, ਐਂ ਕਰਦਾ ਸੱਪ ਨਿਕਲਿਆ ਆ। ਹਾਂ, ਮਤਲਬ ਕਈਆਂ ਨੂੰ ਯਕੀਨ ਨਹੀਂ ਆਉਂਦਾ ਵੀ ਯਾਰ ਉਹ ਤਾਂ ਬੁੜੀ ਆ, ਫਿਰ ਫੋਟੋਆਂ ਦਿਖਾਈਆਂ ਵੀ ਅੱਖਾਂ ਦੇਖ ਮਿਲਾ ਕੇ।
ਠੀਕ ਹੈ ਜੀ।
ਜਦੋਂ ਗਵਾਂਢੀਆਂ ਵਾਲੇ ਜਵਾਕ ਲੈ ਕੇ ਘਰੇ ਆਇਆ, ਮੈਨੂੰ ਕਹਿੰਦਾ ਭਾਗਵਾਨ ਨੇ ਆਪਣੇ ਦੋ ਕਿੱਥੇ ਨੇ? ਮੈਂ ਕਿਹਾ ਜੀ ਜਿਹਦੇ ਹੈਗੇ ਸੀ ਉਹ ਵੀ ਲੈ ਗਿਆ।
ਕਹਿੰਦੇ ਗੱਲਾਂ ਹੁੰਦੀਆਂ ਤੇ ਹੁੰਦੀਆਂ ਰਹਿਣ ਦੇ, ਰਾਹ ਦੇ ਰੋੜਿਆਂ ਨੂੰ ਰਾਹੇ ਰਾਹੇ ਪੈਣ ਦੇ, ਤੇਰੇ ਅੱਗੇ ਹੋਣਾ ਮਜਬੂਰ ਚਾਹੀਦਾ, ਉਹ ਰੱਬ ਆਣ ਕੇ ਪੁੱਛੇ ਤੈਨੂੰ ਕੀ ਚਾਹੀਦਾ। ਇਹ ਗੱਲ ਦਾ ਇੱਕ ਕਾਰਨ ਤੁਹਾਨੂੰ ਮੇਨ ਦੱਸਦਾ, ਜਦੋਂ ਕੋਈ ਵੀ ਕਲਾਕਾਰ, ਇੱਕ ਆਰਟਿਸਟ ਸਾਡੀ ਇਸ ਲਾਈਨ ਦੇ ਵਿੱਚ ਆਉਂਦਾ ਤਾਂ ਉਹਨੂੰ ਬੜੀਆਂ ਔਕੜਾਂ ਆਉਂਦੀਆਂ ਨੇ। ਉਹਨਾਂ ਵਿੱਚ ਇੱਕ ਹੈਗਾ ਸਾਡਾ ਵੀਰ ਤਨੋਜ ਟਿੱਬਾ, ਜਿਹਨੂੰ ਅਕਸਰ ਤੁਸੀਂ ਬੀਬੋ ਭੂਆ ਦੇ ਨਾਂ ਨਾਲ ਵੀ ਜਾਣਦੇ ਹੋ ਤੇ ਕਰੈਕਟਰ ਦੇ ਵਿੱਚ ਤੁਸੀਂ ਦੇਖਿਆ ਵੀ ਹੋਇਆ। ਤੇ ਹੁਣ ਆਪਾਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਬਾਈ ਦੇ ਕੋਲੋਂ, ਪਹਿਲਾਂ ਬਾਈ ਦੇ ਲਾਈਫ ਸਟਾਈਲ ਦੇ ਬਾਰੇ ਪੁੱਛ ਲਈਏ ਨਾ। ਬਾਈ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ? ਚੜ੍ਹਦੀ ਕਲਾ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਜਿੰਨੇ ਵੀ ਬੇਪਰਵਾਹ PB19 channel ਦੇਖ ਰਹੇ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ।
ਤੇ ਬਾਈ ਪਹਿਲਾਂ ਦੱਸੋ, ਵੇਟ ਤਾਂ ਨਹੀਂ ਬਾਹਲੀ ਕਰਨੀ ਪਈ ਸਾਡੇ?
ਨਾ ਨਾ, ਵੇਟ ਕਾਹਦੀ ਕਰਨੀ ਪਈ ਆ, ਤੁਸੀਂ ਭਰਾ ਆਂਗੇ ਸਾਡੇ ਹੈਂ।
ਹਾਂ ਹਾਂ ਹਾਂ, ਠੀਕ ਹੈ, ਹਾਂਜੀ ਹਾਂਜੀ। ਤੇ ਬਾਈ ਹੁਣ ਗੱਲ ਇੱਕ ਆਪਾਂ ਇਹ ਕਰਦੇ ਹਾਂ, ਦੇਖੋ ਕੋਈ ਵੀ ਕਲਾਕਾਰ ਇਸ ਲਾਈਨ ਦੇ ਵਿੱਚ ਆਉਂਦਾ, ਜੇ ਤਾਂ ਪਹਿਲਾਂ ਆਪਾਂ ਆਮ ਤੌਰ ਤੇ ਇੰਟਰਵਿਊ ਦੇਖਦੇ ਹਾਂ, ਉਹ 'ਚ ਪਹਿਲਾਂ ਕਰਦੇ ਹੁੰਦੇ ਸੀ ਤੁਹਾਨੂੰ ਇਹ ਕਦੋਂ ਸ਼ੌਂਕ ਪਿਆ ਜੀ ਫਲਾਣਾ ਢਿਮਕਾ, ਉਹ ਚੀਜ਼ਾਂ ਹੋ ਜਾਂਦੀਆਂ ਸੀ।
ਹਾਂ, ਹੂੰ ਹੂੰ ਬਿਲਕੁਲ ਬਿਲਕੁਲ
ਆਪਾਂ ਕਰਨੀਆਂ ਕਾਮਨ ਜਿਹੀਆਂ ਗੱਲਾਂ ਨਾ, ਦੇਖੇ ਜਿਹੜੀਆਂ ਚੀਜ਼ਾਂ ਲੋਕ ਸਾਡੇ ਦਰਸ਼ਕ ਜਿਹੜੇ ਦੇਖਣਾ ਚਾਹੁੰਦੇ ਨੇ ਮੇਨ ਹਨਾ।
ਬਿਲਕੁਲ,
ਤੇ ਉਹਦੇ ਵਿੱਚ ਆਪਾਂ ਇਹ ਗੱਲ ਕਰਦੇ ਹਾਂ, ਜਿਹੜੇ ਪਹਿਲਾਂ ਤਾਂ ਬਈ ਚੱਲਦਾ ਸੀਗਾ ਜਿਵੇਂ ਬੰਦੇ ਨੂੰ ਮਿਹਨਤ ਕਰਕੇ ਮੂਹਰੇ ਆਉਣਾ ਪੈਂਦਾ ਸੀ, ਹੁਣ ਸਿਸਟਮ ਬੜਾ ਸੌਖਾ ਹੋ ਗਿਆ।
ਹੂੰ ਬਿਲਕੁਲ ਬਿਲਕੁਲ,
ਹੁਣ ਸੋਸ਼ਲ ਸਾਈਟਾਂ ਬੜੀਆਂ ਹੋ ਗਈਆਂ, ਫੇਸਬੁੱਕ ਆ ਗਈ, WhatsApp ਆ ਗਿਆ, ਹੁਣ ਤਾਂ ਲੋਕ ਲਿੰਕ ਸ਼ੇਅਰ ਕਰਦੇ ਨਾਲ ਦੀ ਨਾਲ ਕਲਾਕਾਰ ਨੂੰ ਆਉਣਾ ਸੌਖਾ ਹੋ ਗਿਆ।
ਹੂੰ ਹਾਂ ਬਿਲਕੁਲ, ਵਾਇਰਲ ਹੋ ਜਾਂਦੀਆਂ ਨੇ ਚੀਜ਼ਾਂ।
ਹਾਂਜੀ, ਤੇ ਤੁਹਾਡੇ ਵੇਲੇ ਬਈ ਤੁਸੀਂ ਕਿੰਨੀ ਕੁ ਮਿਹਨਤ ਕਰਕੇ ਮੂਹਰੇ ਆਏ ਹੋ, ਆਪਾਂ ਉਹ ਚੀਜ਼ ਦੱਸਣੀ ਅੱਜ।
ਅਸੀਂ ਨਾ ਸਕੂਲ ਟਾਈਮ ਤੋਂ ਮਤਲਬ ਕਮੇਡੀ ਕਰਦੇ ਹੁੰਦੇ ਸੀ। ਜਦੋਂ ਸਕੂਲ ਟਾਈਮ ਤੋਂ ਕਰਦੇ, ਉਦੋਂ ਜਿਹੜੀਆਂ ਸੀਡੀਆਂ ਬਣਦੀਆਂ ਹੁੰਦੀਆਂ ਸੀਗੀਆਂ ਤੇ ਸੀਡੀਆਂ ਦਾ ਸਮਾਂ ਹੁੰਦਾ ਸੀ, ਤੇ ਅਸੀਂ ਮਤਲਬ ਸਾਡੇ ਪਿੰਡ 'ਚ ਸ਼ੂਟਿੰਗ ਕਰਨ ਵਾਲੇ ਆਏ ਤੇ ਉਹਨਾਂ ਨੂੰ ਮੈਂ ਆਪਦੀ ਐਕਟਿੰਗ ਕਰਕੇ ਦਿਖਾਈ, ਆਵਾਜ਼ਾਂ ਜਿਵੇਂ ਕੱਢਦਾ ਹੁੰਦਾ ਸੀ, ਜਿਵੇਂ ਆਮ ਸਕੂਲ ਟਾਈਮ 'ਚ ਹਰ ਇੱਕ ਹੀ ਜਵਾਕ ਕਰਦਾ ਹੁੰਦਾ ਤੇ ਉਵੇਂ ਅਸੀਂ ਕਰਦੇ ਹੁੰਦੇ।
ਠੀਕ ਹੈ ਜੀ। ਹਾਂਜੀ ਹਾਂਜੀ,
ਮੈਂ ਆਵਾਜ਼ਾਂ ਕੱਢ ਕੇ ਉਹਨਾਂ ਨੂੰ ਰੋਲ ਦਿੱਤਾ, ਦੋ ਫਿਲਮਾਂ 'ਚ, ਚਲੋ ਉਹ ਕਾਫੀ ਹਿੱਟ ਹੋ ਗਿਆ। ਪ੍ਰਕਾਸ਼ ਗਾਧੂ ਸੀਗੇ ਉਹ 'ਚ, ਦਲਾਵਰ ਸਿੱਧੂ ਸੀਗੇ, ਤੇ ਉਹਨਾਂ ਨਾਲ ਕੰਮ ਕੀਤਾ ਤੇ ਉਹਨਾਂ ਤੋਂ ਕਾਫੀ ਟੈਕਨੀਕਲ ਗੱਲਾਂ ਸਿੱਖਣ ਨੂੰ ਮਿਲੀਆਂ ਹਨਾ, ਕਿਵੇਂ ਐਕਟਿੰਗ ਕਰਦੇ, ਕਿਵੇਂ ਕੈਮਰਾ ਫੇਸ ਕਰਨਾ।
ਠੀਕ ਹੈ ਜੀ,
ਤੇ ਫਿਰ ਹੌਲੀ ਹੌਲੀ ਮਤਲਬ ਇਦਾਂ ਹੀ ਸ਼ੁਰੂਆਤ ਹੋ ਗਈ, ਫਿਰ ਪ੍ਰੋਗਰਾਮ ਲਾਉਣ ਲੱਗ ਗਏ, ਫਿਰ ਐਂ ਮਤਲਬ ਹੁਣ ਤੱਕ ਪਤਾ ਹੀ ਨਹੀਂ ਕਿੰਨੀਆਂ ਕੁ ਫਿਲਮਾਂ YouTube ਤੇ Facebook ਤੇ, ਅੱਜ ਕੱਲ੍ਹ Facebook ਦਾ ਟ੍ਰੈਂਡ ਆ ਨਾ, ਤੇ ਉਹ 'ਚ ਚੱਲ ਗਈਆਂ।
ਬਿਲਕੁਲ ਜੀ।
ਪਹਿਲਾਂ ਸੀਡੀਆਂ ਆਉਂਦੀਆਂ ਹੁੰਦੀਆਂ ਸੀ, ਉਹਨਾਂ 'ਚ ਵੀ ਗਾਣਿਆਂ 'ਚ ਬਹੁਤ ਕੰਮ ਕੀਤਾ, ਕਾਫੀ ਕਲਾਕਾਰਾਂ ਨਾਲ ਵੱਡੀ ਗਿਣਤੀ 'ਚ ਕੰਮ ਕੀਤਾ ਗਾਣਿਆਂ ਦੇ ਵਿੱਚ ਤੇ ਫਿਲਮਾਂ ਦੇ ਵਿੱਚ, ਟੈਲੀ ਫਿਲਮਾਂ 'ਚ। ਬਸ ਇਹ ਸਫ਼ਰ ਰਿਹਾ ਜੀ।
ਤੇ ਮੇਰਾ ਖਿਆਲ ਆ ਬਾਈ ਜਿਹੜਾ ਤੁਹਾਡੇ ਲਾਈਨ ਦੇ ਵਿੱਚ ਤੁਸੀਂ ਜਿਹੜਾ ਕੰਮ ਕੀਤਾ, ਮੇਰਾ ਖਿਆਲ ਆ ਵੀ ਇਹਦੀ ਕੋਈ ਲਿਮਟ ਨਹੀਂ।
ਬਿਲਕੁਲ।
ਛੋਟੀ ਜਿਹੀ ਉਮਰ ਦੇ ਵਿੱਚ ਵੀ ਤੁਸੀਂ ਮੇਰੇ ਹਿਸਾਬ ਨਾਲ ਵੀ ਬਹੁਤ ਜ਼ਿਆਦਾ ਤਰੱਕੀ ਖੱਟ ਲਈ ਸੀ ਉਸ ਸਮੇਂ ਦੇ ਵਿੱਚ
ਹਾਂ, ਮੈਂ ਉਦੋਂ ਮਤਲਬ ਪੜ੍ਹਦਾ ਹੁੰਦਾ ਸੀ 8ਵੀਂ 9ਵੀਂ ਦੇ ਵਿੱਚ, ਉਦੋਂ ਮੈਂ ਟੀਵੀ ਤੇ ਆਉਣ ਲੱਗ ਗਿਆ ਸੀ, DD Punjabi ਤੇ ਜਾਂ ਹੋਰ ਟੀਵੀ ਚੈਨਲਾਂ ਤੇ ਆਉਣ ਲੱਗ ਗਿਆ ਸੀ ਜਦੋਂ ਮੈਂ 8ਵੀਂ 9ਵੀਂ 'ਚ ਪੜ੍ਹਦਾ ਸੀ।
ਜੀ।
ਫਿਰ ਨਾਲ ਦੀ ਨਾਲ ਮੈਂ ਪੜ੍ਹਾਈ ਕਰਦਾ ਗਿਆ, ਨਾਲ ਦੀ ਨਾਲ ਮਤਲਬ ਮੈਂ ਐਕਟਿੰਗ ਲਾਈਨ ਨਹੀਂ ਛੱਡੀ ਆਪਦੀ।
ਤੇ ਛੋਟੀ ਉਮਰ ਤੋਂ ਲੈ ਕੇ ਬਾਈ ਹੁਣ ਤੱਕ ਤੁਹਾਡਾ ਸਫ਼ਰ ਜਿਹੜਾ ਬਹੁਤ ਰਿਹਾ ਕਲਾਕਾਰੀ ਦੇ ਨਾਲ ਖਾਸ ਕਰਕੇ ਜੁੜ ਕੇ, ਹਨਾ, ਤੇ ਤੁਸੀਂ ਬਹੁਤ ਆਰਟਿਸਟਾਂ ਦੇ ਨਾਲ ਵੀ ਕੰਮ ਕੀਤਾ, ਤੇ ਸਭ ਤੋਂ ਸੋਹਣਾ ਤੇ ਜਿਹੜਾ ਦਿਲਚਸਪ ਤੁਹਾਡੇ ਉਹ ਜਿਹੜਾ ਕਿਹੜਾ ਸੀਨ ਤੁਹਾਡੀ ਅੱਖਾਂ ਮੂਹਰੇ ਘੁੰਮਦਾ ਹੁੰਦਾ ਵੀ ਯਾਰ ਮੈਂ ਉਹ ਕੀਤਾ ਬੜਾ ਆਨੰਦ ਆਇਆ?
ਬਿਲਕੁਲ ਕੀਤਾ। ਮਤਲਬ ਆਨੰਦ ਤਾਂ ਹੁਣ ਸਾਰੇ ਜਿਹੜੇ ਵੀ ਆਪਾਂ ਕਲਾਕਾਰ ਆ ਨਾ, ਹਰ ਇੱਕ ਸੀਨ ਨੂੰ ਜਦੋਂ ਉਹ ਕਰਦਾ ਉਹ ਆਨੰਦ ਨਾਲ ਹੀ ਕਰਦਾ, ਬਿਨਾਂ ਆਨੰਦ ਤੋਂ ਇਹ ਚੀਜ਼ ਹੁੰਦੀ ਨਹੀਂ, ਕਿਉਂਕਿ ਜਿਹੜਾ ਕਰੈਕਟਰ ਆ ਉਹਨੂੰ ਕਰੈਕਟਰ ਨੂੰ ਮਿਹਨਤ ਕਰਨੀ ਪੈਂਦੀ ਆ, ਸਾਰੀ ਚੀਜ਼ ਨੂੰ ਸਮਾਂ ਦੇਣਾ ਪੈਂਦਾ। ਜਿੰਨੇ ਵੀ ਅੱਜ ਤੱਕ ਕਰੈਕਟਰ ਮੈਂ ਕਰੇ ਨੇ ਸਾਰਿਆਂ ਨੇ ਲਈ ਮਿਹਨਤ ਕੀਤੀ ਆ, ਦਿਲੋਂ ਕੀਤਾ, ਵਧੀਆ ਕੀਤੇ, ਆਪਣੇ ਵੱਲੋਂ ਵਧੀਆ ਕੀਤਾ। ਬਾਕੀ ਸਰੋਤਿਆਂ ਨੂੰ ਜਦੋਂ ਪਸੰਦ ਆਉਂਦੇ ਨੇ ਐਕਟਿੰਗ ਵੀ ਆਹ ਚੀਜ਼ ਤੁਹਾਡੀ ਵਧੀਆ ਲੱਗੀ, ਉਦੋਂ ਖੁਸ਼ੀ ਹੁੰਦੀ ਆ ਜੀ।
ਬਿਲਕੁਲ। ਜਿਵੇਂ ਹੁਣ ਇੱਕ ਮਾਂ ਹੁੰਦੀ ਹੈ ਬਾਈ, ਉਹਨੂੰ ਸਾਰੇ ਪੁੱਤ ਪਿਆਰੇ ਨੇ, ਉਸੇ ਤਰ੍ਹਾਂ ਕਲਾਕਾਰ ਨੂੰ ਸਾਰੇ ਜਿਹੜੇ ਆਪਣੇ ਸੀਨ ਹੁੰਦੇ ਵਧੀਆ ਚੰਗੇ ਲੱਗਦੇ ਆ, ਪਰ ਉਹਨਾਂ ਚੋਂ ਕਹਿੰਦੇ ਇੱਕ ਵਾਰੀ ਜਿਹੜਾ ਛੋਟਾ ਹੁੰਦਾ ਉਹ ਲਾਡਲਾ ਹੁੰਦਾ ਥੋੜਾ ਜਿਹਾ।
ਬਿਲਕੁਲ ਬਿਲਕੁਲ। ਬਿਲਕੁਲ।
ਕਈ ਵਾਰ ਕੋਈ ਇਹੋ ਜਿਹਾ ਸੀਨ ਹੁੰਦਾ ਜਿਹੜਾ ਵੀ ਆਪਣੇ ਯਾਦਗਾਰੀ ਬਣ ਜਾਂਦਾ ਚੀਜ਼, ਉਹ ਕੋਈ ਹੈਗੀ ਐਸੀ ਚੀਜ਼?
ਯਾਦਗਾਰੀ ਤਾਂ ਮਤਲਬ ਇੱਦਾਂ ਇੱਕ ਵਾਰ ਅਸੀਂ ਸ਼ੂਟਿੰਗ ਕਰ ਰਹੇ ਸੀਗੇ, ਧੀਰਾ ਬਰਾੜ ਸਿੰਗਰ ਨੇ, ਤੇ ਉਹਨਾਂ ਦਾ ਗਾਣਾ ਸੀ ਮੈਂ ਰਾਤੀ ਖਬਰਾਂ ਦੇ ਨਾਲ ਨੱਚਿਆ ਵੇ ਦਾਰੂ ਪੀ ਕੇ, ਤੇ ਡੀਡੀ ਪੰਜਾਬੀ ਦੇ ਵੀ ਕਾਫੀ ਹਿੱਟ ਹੋਇਆ ਗਾਣਾ।
ਹਾਂਜੀ, ਠੀਕ ਹੈ ਜੀ,
ਉਹ ਜਦੋਂ ਅਸੀਂ ਸ਼ੂਟਿੰਗ ਕਰ ਰਹੇ ਸੀ ਤੇ ਮੇਰਾ ਸੀਨ ਸੀਗਾ ਸ਼ਰਾਬ ਪੀ ਕੇ ਕੰਧ ਟੱਪਣ ਦਾ, ਤੇ ਲੇਡੀਜ਼ ਕਰੈਕਟਰ ਸੀਗਾ ਬੀਬੋ ਭੂਆ ਵਾਲਾ।
ਠੀਕ ਹੈ ਜੀ,
ਤੇ ਜਦੋਂ ਮੈਂ ਕੰਧ ਟੱਪੀ ਤੇ ਪਰਲੇ ਪਾਸੇ ਖੂਹ ਸੀ, ਉਹ ਗੱਲ ਕਰ ਮੈਂ ਇਦਾਂ ਹੀ ਨਾਲ ਹੀ ਲਮਕ ਗਿਆ ਹੱਥ ਪਾ ਕੇ ਵੀ ਉਧਰ ਨਹੀਂ ਛਾਲ ਮਾਰੀ, ਜੇ ਉਧਰ ਛਾਲ ਮਾਰਦਾ ਖੂਹ 'ਚ ਹੀ ਜਾ ਡਿੱਗਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਮਤਲਬ ਹਾਂ, ਉਹ ਚੀਜ਼ ਕਦੇ ਭੁੱਲਦੀ ਨਹੀਂ ਹੈਗੀ।
ਅੱਛਾ, ਉਹ ਵੀ ਹੋ ਜਾਂਦਾ ਕਦੇ ਕਦੇ ਐਂ।
ਉਹ ਰੀਅਲ ਦੇ ਵਿੱਚ ਹੋਇਆ। ਰੀਅਲ ਦੇ ਵਿੱਚ ਮਤਲਬ ਇਦਾਂ ਜਿਵੇਂ ਸ਼ੂਟਿੰਗਾਂ ਕਰਦੇ ਹਾਂ ਅਸੀਂ, ਬੁੜੀਆਂ ਆ ਜਾਂਦੀਆਂ ਨੇ ਸਾਡੇ ਕੋਲੇ, ਉਹ ਮਤਲਬ ਉਹਨਾਂ ਨੂੰ ਐ ਨਹੀਂ ਪਤਾ ਲੱਗਦਾ ਵੀ ਬੁੜੀ ਆ ਮੁੰਡਾ ਗਾ, ਐ ਨਹੀਂ ਪਤਾ ਲੱਗਦਾ ਮੁੰਡਾ ਗਾ, ਐਂ ਸਮਝਦੇ ਨੇ ਬੁੜੀ ਆ।
ਠੀਕ ਹੈ ਜੀ, ਹਾਂਜੀ
ਪਰਸਨਲ ਗੱਲਾਂ ਹੋਰ ਜੱਫੀਆਂ ਪਾਈ ਜਾਂਦੀਆਂ ਨੇ, ਮਤਲਬ ਹੋਰ ਭੈਣੇ ਠੀਕ ਆ, ਤੇਰੇ ਜਵਾਕ ਜੱਲੇ ਠੀਕ ਨੇ, ਤੇ ਉਹਨਾਂ ਨੂੰ ਕੀ ਦੱਸੀਏ ਵੀ ਭੂਆ ਦਾ ਤਾਂ ਆਪਦਾ ਵਿਆਹ ਨਹੀਂ ਹੋਇਆ ਹੈ।
ਹਾਂਜੀ ਹਾਂਜੀ, ਸਹੀ ਗੱਲ ਆ, ਠੀਕ ਹੈ ਜੀ,
ਤੇ ਉਹ ਕਹਿੰਦੇ ਨੇ ਆ ਫਿਰ ਜਿਵੇਂ ਮੈਂ ਕਹਤਾ ਵੀ ਮੇਰੇ ਦੋ ਕੁੜੀਆਂ ਨੇ, ਮੁੰਡੇ ਕਿੱਥੇ ਵਿਆਹੇ ਨੇ, ਫਿਰ ਰਿਸ਼ਤੇਦਾਰੀਆਂ ਕੱਢਣ ਲੱਗ ਜਾਂਦੀਆਂ।
ਹਾਂਜੀ ਹਾਂਜੀ, ਬਿਲਕੁਲ
ਮਤਲਬ ਇਹ ਚੀਜ਼ਾਂ ਹੁੰਦੀਆਂ ਨੇ ਬਹੁਤ ਸਾਰੇ ਲੋਕਾਂ ਨੂੰ। ਚਲੋ ਹੁਣ ਪਤਾ ਲੱਗਿਆ ਸੋਸ਼ਲ ਮੀਡੀਆ ਦਾ ਵੀ ਇੱਕ ਮੁੰਡਾ, ਪਹਿਲਾਂ ਬਹੁਤ ਸਾਰੇ ਲੋਕ ਲੇਡੀਜ਼ ਹੀ ਸਮਝਦੇ ਸੀ ਵੀ ਇਹ ਤਾਂ ਇੱਕ ਬੁੜੀ ਹੈ।
ਬਿਲਕੁਲ, ਠੀਕ ਹੈ ਜੀ। ਤੇ ਮੈਂ ਨਾ ਬਾਈ ਤੁਹਾਨੂੰ ਇੱਕ ਦੱਸਦਾ ਮੇਰੀ ਜ਼ਿੰਦਗੀ ਦਾ ਜਿਹੜਾ ਹਾਦਸਾ ਮੈਨੂੰ ਬੜਾ ਨੇੜੇ ਤੋਂ ਤੁਹਾਨੂੰ ਦੱਸਦਾ ਅੱਜ ਮੈਂ, ਕਿਉਂਕਿ ਮੈਨੂੰ ਪਤਾ ਨਹੀਂ ਸੀ ਵੀ ਆਪਾਂ ਕਦੇ ਐਦਾਂ ਕਲੋਜ਼ ਵੀ ਬੈਠਾਂਗੇ।
ਬਿਲਕੁਲ।
ਮੈਂ ਨਿਆਣਾ ਹੁੰਦਾ ਸੀ ਜਦੋਂ ਛੋਟਾ ਹੁੰਦਾ ਸੀ, ਮੇਰੇ ਤਾਏ ਦਾ ਮੁੰਡਾ ਇੱਕ ਮੇਰੇ ਤੋਂ 2 ਸਾਲ ਵੱਡਾ, ਜਗਤਾਰ, ਬੈਂਕ 'ਚ ਹੁੰਦਾ ਉਹ ਤਵੇ, ਤੇ ਮੈਨੂੰ ਉਹਨੇ ਦੱਸਿਆ, ਕਹਿੰਦਾ ਯਾਰ ਮੈਂ ਤਾਂ ਉਦੋਂ ਬਾਹਰ ਸੀਗਾ ਉਸ ਦਿਨ, ਮੈਨੂੰ ਕਹਿੰਦਾ ਯਾਰ ਅੱਜ ਬੀਬੋ ਭੂਆ ਆਈ ਸੀ ਆਪਣੇ ਘਰ ਦੇ ਲਾਗੇ, ਕਹਿੰਦਾ ਵੀ ਐਂ ਕਰਕੇ ਹਸਪੀਟਲ ਦੇ ਵਿੱਚ, ਕਹਿੰਦਾ ਜਦੋਂ ਉਹਨੇ ਡਾਕਟਰ ਕੋਲ ਸੀਨ ਕੀਤਾ ਵੀ ਪੁੱਤ ਮੇਰੀ ਨੇ ਕਿਸੇ ਨੇ ਵਾਲੀਆਂ ਲਾਹ ਲਈਆਂ।
ਠੀਕ ਹੈ ਜੀ। ਅੱਛਾ। ਹੂੰ
ਮੇਰਾ ਐਂ ਜੀ ਕਰੇ ਵੀ ਯਾਰ ਜੇ ਮੈਂ ਹੁੰਦਾ ਅੱਜ ਤਾਂ ਮੈਂ ਯਾਰ ਉਹ ਨੇੜੇ ਤੋਂ ਦੇਖਦਾ, ਕੋਲੋਂ ਖੜ ਕੇ ਦੇਖਦਾ, ਹਨਾ, ਵੀ ਇੱਕ ਇਦਾਂ ਹੁੰਦਾ ਵੀ ਹਰ ਇੱਕ ਦੇ ਲਈ, ਹਨਾ।
ਹੂੰ ਅੱਛਾ।
ਫਿਰ ਮੈਂ ਤਪਾ ਮੰਡੀ ਦੇ ਵਿੱਚ ਇੱਕ ਵਾਰੀ ਦੇਖਿਆ, ਤੁਸੀਂ ਸਾਡੇ ਇੱਕ ਮਾਰਕੀਟ ਦੇ ਵਿੱਚ ਦੁਕਾਨ ਆ ਬਾਈ ਦੀ ਤੋਕੀ ਦੀ, ਤੁਸੀਂ ਉੱਥੇ ਵੀ ਇੱਕ ਸੀਨ ਕਰਿਆ ਸੀ, ਜਿਵੇਂ ਕੋਈ ਬ੍ਰੈਡਾਂ ਦਾ ਪੈਕਟ ਜਾਂ ਕੁਝ ਹੋਰ, ਜਿਵੇਂ ਆਪਾਂ ਕਹਿੰਦੇ ਵੀ ਫਿਲਮਾਂ 'ਚ ਕਮੇਡੀ ਕਰਦੇ ਆ, ਵੀ ਜਿਵੇਂ ਕੋਈ ਚੋਰੀ ਦਾ ਸੀਨ ਕਰਦੇ ਆ, ਤੁਸੀਂ ਉਹ ਕਰਿਆ।
ਬਿਲਕੁਲ। ਹੂੰ। ਬਿਲਕੁਲ ਬਿਲਕੁਲ। ਹੂੰ।
ਫਿਰ ਇੱਕ ਨਾਲ ਤੁਹਾਡੇ ਸਾਈਕਲ ਤੇ ਸੀਗੇ, ਜਿਵੇਂ ਫੁੱਫੜ ਬਣਾਇਆ ਹੁੰਦਾ ਨਾ ਕਹਿੰਦੇ ਆ, ਤੇ ਉਸ ਤਰ੍ਹਾਂ ਤੁਸੀਂ ਮੂਹਰੇ ਬਹਿ ਕੇ ਸਾਈਕਲ ਦੇ ਨਾਲ ਜਿਵੇਂ ਭੱਜੇ ਜਾਂ ਕਦੇ ਕਦੇ ਡਿੱਗੇ, ਕਦੇ ਕਦੇ ਚੀਜ਼ਾਂ, ਉਹ ਮੈਨੂੰ ਉਦੋਂ ਕੋਲੇ ਖੜ ਕੇ ਐਂ ਲੱਗਦਾ ਸੀ ਵੀ ਯਾਰ ਕਾਸ਼ ਮੈਨੂੰ ਮਿਲਣ ਦਾ ਮੌਕਾ ਮਿਲ ਜੇ।
ਹਾਂ ਹਾਂ ਹਾਂ।
ਤੇ ਮੇਰੇ ਵਰਗੇ ਕਈ ਇਸ ਤਰ੍ਹਾਂ ਦੇ ਹੋਰ ਵੀ ਜਿਹੜੇ ਦਰਸ਼ਕ ਹੋਣਗੇ ਜਿਨ੍ਹਾਂ ਦੇ ਕੋਲੇ ਤੁਹਾਡੇ ਮੂਵੀ ਤੁਹਾਡੀ ਕੋਈ ਚੱਲ ਰਹੀ ਆ, ਉਹਨਾਂ ਦੇ ਮਨ 'ਚ ਬੜੇ ਉਤਾਵਲੇ ਹੁੰਦੇ ਹੋਣਗੇ ਵੀ ਕਾਸ਼ ਅਸੀਂ ਇਹਨਾਂ ਨੂੰ ਜਾ ਕੇ ਮਿਲੀਏ।
ਹੂੰ ਹੂੰ।
ਤੇ ਤੁਹਾਡੇ ਵੱਲੋਂ ਬਈ ਉਹਨਾਂ ਲਈ ਕੀ ਸੁਨੇਹਾ ਹੁੰਦਾ ਵੀ ਤੁਹਾਡਾ ਵੀ ਮਨ ਕਦੇ ਹੁੰਦਾ ਵੀ ਯਾਰ ਕੋਈ ਚੱਕਰ ਨਹੀਂ, ਆਉਣ ਦੋ, ਮਿਲੋ ਯਾਰ?
ਹਾਂ ਬਿਲਕੁਲ, ਸਾਡੇ ਘਰੇ ਵੀ ਆਉਂਦੇ ਰਹਿੰਦੇ ਨੇ ਲੋਕ, ਜਿਵੇਂ ਕੋਈ ਰਿਸ਼ਤੇਦਾਰੀਆਂ ਵਾਲੇ ਹੋ ਉਰੇ ਆ ਗਏ, ਜਾਂ ਮਤਲਬ ਕਿਤੇ ਮਾਰਕੀਟ 'ਚ ਜਾਂਦੇ ਉਦੋਂ ਮੈਂ ਇੰਗਲੈਂਡ ਸੀਗਾ, ਇੰਗਲੈਂਡ ਲੋਕ ਮਤਲਬ ਜਿੱਥੇ ਮੈਂ ਜਾਂਦਾ ਸੀ ਬਰੋਡਵੇ 'ਤੇ, ਬੱਸਾਂ ਦੇ ਵਿੱਚ, ਟ੍ਰੇਨਾਂ, ਜਿਹੜੇ ਪੰਜਾਬੀ ਕਮਿਊਨਿਟੀ ਦੇ ਲੋਕ ਸੀ ਮੈਨੂੰ ਪਹਿਚਾਣ ਲੈਂਦੇ ਸੀ। ਕੋਈ ਮੈਨੂੰ ਜੂਸ ਪਿਆ ਕਰੇ, ਕੋਈ ਪੀਜ਼ੇ ਖਵਾਇਆ ਕਰੇ।
ਹਾਂਜੀ ਬਿਲਕੁਲ।
ਮਤਲਬ ਮੇਰਾ ਤਾਂ ਉੱਥੇ ਜਾ ਕੇ weight ਵੀ ਵੱਧ ਗਿਆ ਇੰਗਲੈਂਡ ਤੇ, ਮੇਰਾ 72 ਕਿਲੋ ਵਜਨ ਹੋ ਗਿਆ ਸੀ।
ਠੀਕ ਹੈ ਜੀ,
ਹੁਣ ਮੈਂ 5 ਕਿਲੋ ਆਪਦਾ ਘਟਾਇਆ, ਹੁਣ ਘਟਾਉਣ ਲੱਗਿਆ ਵਜਨ। ਮੈਂ ਕਿਹਾ ਤਾਂ ਫਿਰ ਭੂਆ ਮੋਟੀ ਜੀ ਮੋਟੀ ਹੋ ਜੂ।
ਠੀਕ ਹੈ ਜੀ। ਭੂਆ ਮੋਟੀ ਹੋ ਜੂ ਐ ਤਾਂ। ਹਾਂ ਹਾਂ। ਤੇ ਭੂਆ ਦੇ ਜੇ ਕਰੈਕਟਰ ਨੂੰ ਲੈ ਕੇ ਚੱਲੀਏ ਬਈ ਆਪਾਂ ਹਨਾ, ਤਾਂ ਇੱਕ ਕਾਫੀ ਸਾਲ ਪਹਿਲਾਂ ਇੱਕ ਮੂਵੀ ਆਈ ਸੀ, ਮੇਰੇ ਸੰਨ ਨਹੀਂ ਯਾਦ ਹੈ, ਸੰਦੂਕ 'ਚ ਬੰਦੂਕ, ਹਨਾ ਜੀ।
ਹਾਂਜੀ ਬਿਲਕੁਲ, ਹਾਂਜੀ, ਹੂੰ, ਬਿਲਕੁਲ ਬਿਲਕੁਲ
ਉਹਦੇ 'ਚ ਤੁਹਾਡਾ ਇੱਕ ਸੀਨ ਸੀਗਾ ਜਿਹੜਾ ਬਹੁਤ ਜ਼ਿਆਦਾ ਵਾਇਰਲ ਹੋਇਆ ਸੀ ਉਸ ਸਮੇਂ, ਹਨਾ ਜੀ, ਵੀ ਉਹਦੇ ਵਿੱਚ ਇੱਕ ਸੱਪ ਨਿਕਲਿਆ।
ਬਿਲਕੁਲ।
ਉਹ ਸੀਨ ਇੱਕ ਵਾਰੀ ਮਾੜਾ ਕਰਕੇ ਦਿਖਾਇਓ ਬਈ ਮਾੜਾ ਜਿਹਾ, ਜਿੰਨਾ ਕਿ ਯਾਦ।
ਜਦੋਂ ਉਹਨਾਂ ਨੇ ਪੇਟੀ ਖੋਲੀ ਨੀ ਭੈਣੇ, ਐਂ ਕਰਦਾ ਸੱਪ ਨਿਕਲਿਆ ਆ ਹੋਰ।
ਹਾਂ
ਤੇ ਫਿਰ ਉਹ ਬਾਅਦ ਡਾਇਲੋਗ ਆ, ਮਤਲਬ ਮੁਰਦਾ ਜੰਮੂ ਕੱਫਣ ਪਾੜੂ।
ਠੀਕ ਹੈ ਜੀ।
ਹਾਂ,
ਤੇ ਉਹ ਨਾ ਬਾਈ ਕੀ ਹੁੰਦਾ, ਜਦੋਂ ਅਸੀਂ ਨਿਆਣੇ ਸੀਗੇ ਉਦੋਂ ਮੈਂ ਵੀ ਨਾਨਕੇ ਜਾਣਾ ਤਾਂ ਵੀ, ਕਿਉਂਕਿ ਉਦੋਂ ਤਾਂ ਇੰਨਾ ਕੁ ਜ਼ਿਆਦਾ ਦੌਰ ਹੋ ਗਿਆ ਸੀ ਬੀਬੋ ਭੂਆ ਦਾ।
ਹੂੰ
ਅਸਲ ਦੇ ਵਿੱਚ ਮੇਰਾ ਖਿਆਲ ਆ ਵੀ ਤੁਹਾਡੇ ਮੂਹਰੇ ਵੀ ਚੀਜ਼ ਆਈ ਹੋਊ, ਕਿਉਂਕਿ ਵੀ ਸੋਸ਼ਲ ਮੀਡੀਆ ਨਾ ਸਭ ਨੂੰ ਪਤਾ ਹੀ ਹੁੰਦਾ ਆਪਾਂ ਨੂੰ।
ਹੂੰ,
ਤੇ ਉਸ ਤੋਂ ਬਾਅਦ ਬਹੁਤ ਨਕਲੀ ਬੀਬੋ ਭੂਆ ਬਣ ਬਣ ਕੇ ਵੀ ਆਈਆਂ।
ਬਿਲਕੁਲ, ਹੂੰ,
ਹਾਂ, ਪਰ ਜਿਹੜਾ ਕਹਿੰਦੇ ਓਰੀਜਨਲ ਹੁੰਦੀ ਹੈ ਚੀਜ਼ ਹੈ ਨਾ, ਤੇ ਉਹਦੀ ਫਿਰ ਕਾਪੀ ਓਨੀ ਨਹੀਂ ਵਿਕਦੀ। ਬਹੁਤ ਆਏ ਲੋਕ, ਪਰ ਜਿਹੜਾ ਅਸਲੀ ਬੀਬੋ ਭੂਆ ਅੱਜ ਲੋਕਾਂ ਨੂੰ ਪਤਾ ਲੱਗੂਗਾ ਵੀ, ਕਿਉਂਕਿ ਤੁਹਾਨੂੰ ਹਮੇਸ਼ਾ ਲੇਡੀ ਡਰੈਸ ਦੇ ਵਿੱਚ ਹੀ ਦੇਖਿਆ ਉਹਨਾਂ ਨੇ, ਸਲਵਾਰ ਕਮੀਜ਼ ਦੇ ਵਿੱਚ।
ਬਿਲਕੁਲ, ਹੂੰ, ਬਿਲਕੁਲ ਬਿਲਕੁਲ।
ਅਸਲੀ ਚਿਹਰਾ ਬੀਬੋ ਭੂਆ ਦਾ ਸੀ, ਅਸਲੀ ਦੇ ਵਿੱਚ ਤਾਂ ਮਤਲਬ ਵਿੱਚੋਂ ਫੁੱਫੜ ਹੀ ਨਿਕਲ ਆਉਂਦਾ।
ਬਾਕੀ ਇੱਕ ਹੋਰ ਗੱਲ ਆ, ਚਲੋ ਜੋ ਵੀ ਕਰਦਾ ਹਰ ਇੱਕ ਆਪਦੀ ਕਿਰਤ ਕਰਦਾ।
ਹਾਂਜੀ ਹਾਂਜੀ ਹਾਂਜੀ
ਜਿਹੜਾ ਬੀਬੋ ਭੂਆ ਗਈ, ਕੋਈ ਲੇਡੀਜ਼ ਨਹੀਂ ਸੀ ਜਾਂ ਕੋਈ ਹੋਰ, ਇੱਕ ਸਿਰਫ ਬੀਬੋ ਭੂਆ ਭਗਵੰਤ ਮਾਨ ਜੀ ਦਾ ਕਰੈਕਟਰ ਸੀ।
ਹਾਂਜੀ।
ਉਹ ਇੱਕ ਆਵਾਜ਼ਾਂ ਕੱਢਦੇ ਹੁੰਦੇ ਸੀ, ਅਸੀਂ ਉਹਨਾਂ ਨੂੰ ਮਤਲਬ ਡਰੈਸਰ ਰੂਪ ਲੈ ਕੇ ਫਿਰ ਲੋਕਾਂ ਦੇ ਮੂਹਰੇ ਆ ਗਏ।
ਠੀਕ ਹੈ ਜੀ। ਤੇ ਬਈ ਪਹਿਲਾ ਸੀਨ ਕਿਵੇਂ ਪੈਦਾ ਹੋ ਗਿਆ ਵੀ ਅੱਜ ਬੀਬੋ ਭੂਆ ਦਾ ਕਰਨਾ, ਉਹ ਕਦੋਂ ਸ਼ੁਰੂਆਤ ਹੋਈ ਸੀ, ਇਹ ਕਿਹਨਾਂ ਦੀ ਸੋਚ ਸੀਗੀ ਇਹ?
ਇਹ ਨਾ ਅਸੀਂ ਸਕੂਲ ਦੇ ਵਿੱਚ ਜਦੋਂ ਡਰਾਮਾ ਕਰਦੇ ਸੀਗੇ, ਨਾਟਕ ਕਰਦੇ ਸਕੂਲ 'ਚ, ਤਾਂ ਭਗਵੰਤ ਮਾਨ ਜੀ ਦੀਆਂ ਕੈਸਟਾਂ ਆਉਂਦੀਆਂ ਹੁੰਦੀਆਂ ਸੀ, ਤਾਂ ਮੈਂ ਆਵਾਜ਼ ਕੱਢਦਾ ਹੁੰਦਾ ਸੀ ਭਗਵੰਤ ਮਾਨ ਦੇ। ਪੰਜਾਬੀ ਭਈਏ ਕੈਸਟ ਆਈ ਸੀਗੀ, ਤੇ ਉਹ ਮਤਲਬ ਆਵਾਜ਼ਾਂ ਕੱਢ ਮਿਮਿਕਰੀ ਕਰਨਾ, ਉਹ ਮੈਨੂੰ ਸ਼ੌਂਕ ਜਿਹਾ ਸੀ। ਜਿਵੇਂ ਅਮਰੀਸ਼ ਪੁਰੀ ਦੀ ਕੱਢ ਲਈ, ਮੇਲ ਮਿੱਤਰ ਦੀ ਊਈਂ ਨਕਲ ਆਈਆਂ, ਹੋਰ ਹੀ ਸੁਨੀਲ ਸ਼ੈਟੀ ਦੀਆਂ, ਹਨਾ।
ਹਾਂਜੀ
ਮਤਲਬ ਫਿਰ ਉੱਥੇ ਜਦੋਂ ਕਰੈਕਟਰ ਕੀਤਾ ਬੀਬੋ ਭੂਆ ਵਾਲਾ ਬੁੜੀ ਜੀ ਬਣ ਕੇ, ਉਹ ਲੋਕਾਂ ਨੂੰ ਪਸੰਦ ਆਇਆ।
ਹਾਂਜੀ।
ਫਿਰ ਅਸੀਂ ਨਾਂ ਹੀ ਧਰਤਾ ਬੀਬੋ ਭੂਆ, ਤੇ ਫਿਰ ਉੱਥੋਂ ਪੱਕ ਗਿਆ।
ਠੀਕ ਹੈ ਜੀ।
ਮਤਲਬ ਰਾਮਲੀਲਾ 'ਚ ਸ਼ੇਰਪੁਰ ਸਾਡੇ ਨੇੜੇ ਇੱਕ ਕਸਬਾ ਪੈਂਦਾ, ਉੱਥੇ ਅਸੀਂ ਪ੍ਰੋਗਰਾਮ ਕਰਨੇ, ਬੜੀ ਇਹ ਪਿੰਡ ਹੈ, ਮਤਲਬ ਆਲੇ ਦੁਆਲੇ ਪਿੰਡਾਂ 'ਚ ਪ੍ਰੋਗਰਾਮ ਕਰਨੇ, ਬਸ ਐਂ ਕੰਮ ਚੱਲ ਪਿਆ ਵਧੀਆ।
ਤੇ ਉਦੋਂ ਜਦੋਂ ਬਾਈ ਤੁਸੀਂ ਪਹਿਲਾਂ ਮਿਮਿਕਰੀ ਕਰਦੇ ਸੀਗੇ, ਤੇ ਕਿਹੜੇ ਕਿਹੜੇ ਆਰਟਿਸਟਾਂ ਦੀ ਕਰਦੇ ਸੀ?
ਹਾਂਜੀ, ਉਦੋਂ ਸਨੀ ਦਿਓਲ ਦੀ, ਅਮਰੀਸ਼ ਪੁਰੀ ਦੀ, ਮਤਲਬ ਕਾਫੀ ਉਦੋਂ ਦਾ ਮੈਂ ਬਥੇਰੀਆਂ, ਜਿਵੇਂ ਹੁਣ ਸਾਡੇ ਪਿੰਡ ਦੇ ਵਿੱਚ ਗੂੰਗਾ ਗਾ ਜਾਂ ਹੋਰ ਨੇ, ਉਹਨਾਂ ਦੀਆਂ ਵੀ ਕੱਢ ਲੈਂਦੇ ਸੀ। ਮਤਲਬ ਮਿਮਿਕਰੀ ਤਾਂ ਬਹੁਤ ਕੀਤੀ ਆ ਮੈਂ, ਮਤਲਬ ਕੁੜੀ ਦੀ ਆਵਾਜ਼ ਕੱਢ ਲੈਣਾ। ਜਿਵੇਂ ਪਹਿਲਾਂ ਹੁੰਦਾ ਸੀ ਨਾ, ਉਦੋਂ ਫੋਨ ਚੱਲੇ ਚੱਲੇ ਜੇ ਸੀ, ਉਦੋਂ ਕਿਸੇ ਕਿਸੇ ਕੋਲੇ ਹੁੰਦਾ ਸੀ।
ਬਿਲਕੁਲ। ਹਾਂਜੀ।
ਉਹ ਮੁੰਡਿਆਂ ਨੂੰ ਸ਼ੌਂਕ ਹੁੰਦਾ ਸੀ ਕੁੜੀਆਂ ਨਾਲ ਗੱਲਾਂ ਕਰੀਏ। ਉਦੋਂ ਰਿੰਗ ਪੈਸੇ ਵੀ ਬਾਹਲੇ ਮਹਿੰਗੇ ਹੁੰਦੇ ਸੀਗੇ, ਜਾਂ 50 ਪੈਸੇ ਕਾਲ ਸਸਤੀ ਕਰਾਉਣੀ ਪੈਂਦੀ ਸੀ।
ਠੀਕ ਹੈ। ਹਾਂਜੀ ਹਾਂਜੀ ਹਾਂਜੀ। ਜਦੋਂ ਕੂਪਨ ਚੱਲਦੇ ਸੀ।
ਮੈਂ ਕੂਪਨ ਚੱਲਦੇ ਹੁੰਦੇ 20 ਰੁਪਏ ਵਾਲਾ, 10 ਰੁਪਏ, ਉਦੋਂ ਦੀ ਗੱਲ ਆ।
ਹਾਂ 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 ਹਾਂ।
ਤੇ ਭਾਈ ਮੈਂ ਨਾ ਸਾਡੇ ਪਿੰਡ ਦੇ ਬੰਦੇ ਜਾਂ ਹੋਰ ਬਾਹਰਲੇ ਬੰਦਿਆਂ ਦਾ ਇੰਨਾ ਫੁੱਦੂ ਖਿੱਚਿਆ, ਮਤਲਬ ਫੋਨ ਲਾ ਕੇ ਹੈਲੋ ਹਾਂਜੀ ਇੱਦਾਂ ਉਹਨਾਂ ਨੇ ਰੀਚਾਰਜ ਕਰਾ ਦੇਣਾ, ਕੂਪਨ ਸੈਂਡ ਕਰ ਦੇਣਾ, ਮਤਲਬ ਇਹੋ ਜਿਹੀਆਂ ਸ਼ਰਾਰਤਾਂ ਵੀ ਮੈਂ ਬਹੁਤ ਕੀਤੀਆਂ ਨੇ।
ਅੱਛਾ, ਉਹ ਵੀ ਇੱਕ ਜਿਹੜਾ ਦੌਰ ਰਿਹਾ।
ਹਾਂ, ਉਹ ਬਹੁਤ ਕੀਤਾ ਮੈਂ।
ਤੇ ਜਿਵੇਂ ਬਈ ਹੁਣ ਆਪਾਂ ਗੱਲ ਕਰੀ ਤੁਹਾਡੇ ਹਾਸੇ ਠੱਠੇ ਵਾਲੇ ਕਰੈਕਟਰ ਦੀ, ਹੈ ਨਾ, ਜਦੋਂ ਜਿਹੜੇ ਲੋਕਾਂ ਨੂੰ ਪਤਾ ਵੀ ਆਹ ਮੁੰਡਾ ਬੀਬੋ ਭੂਆ ਬਣਦਾ, ਤੇ ਕਈ ਵਾਰ ਐਂ ਹੋਇਆ ਜਿਵੇਂ ਆਪਾਂ ਕਿਸੇ ਦੇ ਭੋਗ ਤੇ ਵਾਗੇ ਦੁੱਖ ਸੁੱਖ ਦੇ ਵਿੱਚ, ਹੈ ਨਾ, ਵੀ ਤੁਹਾਡਾ ਤਾਂ ਉੱਥੇ ਤੁਸੀਂ ਉੱਥੇ ਦੁੱਖ ਸਾਂਝਾ ਕਰੀ ਜਾਂਦੇ ਹੋ, ਤੁਹਾਨੂੰ ਲੋਕ ਦੇਖ ਕੇ ਹੱਸੀ ਜਾਂਦੇ ਨੇ।
ਹੂੰ ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਹੁੰਦਾ, ਬਹੁਤ ਜ਼ਿਆਦਾ ਹੁੰਦਾ। ਤਾਂ ਮਤਲਬ ਜਿੱਥੇ ਵੀ ਜਾਈਦਾ ਲੋਕ ਹੱਸ, ਕਿਉਂਕਿ ਸਾਨੂੰ ਲੋਕਾਂ ਨੇ ਹਾਸੇ ਦੇ ਰੂਪ 'ਚ ਦੇਖਿਆ ਹੁੰਦਾ। ਫਿਰ ਬੁੜੀਆਂ ਟੀਚਰਾਂ ਕਹਿੰਦੀਆਂ ਨਹੀਂ ਉਹ ਆਹੀ ਆ ਬੀਬੋ ਭੂਆ ਬੈਠੀ, ਹੋਰ ਉਹ ਆਹੀ ਬਣਦਾ ਹੁੰਦਾ ਮੁੰਡਾ।
ਤੇ ਕਦੇ ਐਂ ਹੋਇਆ ਹੋਵੇ ਜਦੋਂ ਆਪਾਂ ਚਾਹੇ ਕਿਸੇ ਦੀ ਕਿਤੇ ਬਿਜਲੀ ਦਾ ਬਿੱਲ ਭਰਨ ਵਾਗੇ, ਵੈਸੇ ਤਾਂ ਹੁਣ ਆਨਲਾਈਨ ਸਿਸਟਮ ਹੋ ਗਿਆ, ਪਰ ਆਪਣੇ ਕਈ ਵਾਰ ਹਾਲੇ ਵੀ ਪਿੰਡਾਂ 'ਚ ਸਿਸਟਮ ਐਸਾ ਹੁੰਦਾ ਵੀ ਜੇ ਆਪਾਂ ਜਾਂਦੇ ਬਿੱਲ ਭਰਨ ਜਾਂ ਫਿਰ ਕਦੇ ਆਪਾਂ ਬੈਂਕ 'ਚ ਚਲੇ ਗਏ, ਕਦੇ ਐਂ ਹੋਇਆ ਵੀ ਇਹ ਤਾਂ ਯਾਰ ਬੀਬੋ ਭੂਏ ਦਾ ਕੰਮ ਪਹਿਲਾਂ ਕਰਾਂਗੇ?
ਹਾਂਜੀ ਹਾਂ, ਇੱਦਾਂ ਹੁੰਦਾ ਜਿਵੇਂ ਬੈਂਕ ਬੁੰਕ 'ਚ ਵਗ ਜਾਈਏ ਜਾਂ ਆਪਣੇ ਸਾਰੇ ਜਾਣਦੇ ਹੀ ਨੇ ਤਕਰੀਬਨ, ਉਹ ਕੋਈ ਐਡੀ ਸਮੱਸਿਆ ਆਈ ਨਹੀਂ। ਜਾਂ ਬੱਸਾਂ ਵਾਲੇ ਕਈ ਵਾਰ ਜਦੋਂ ਬੱਸ ਚੜ੍ਹਦੇ ਹੁੰਦੇ ਸੀ ਉਦੋਂ ਜਾਣਦੇ ਹੁੰਦੇ ਵੀ ਯਾਰ ਕਿਰਾਇਆ ਨਾ ਲਿਆ ਕਰ, ਨਹੀਂ ਕਿਰਾਇਆ ਦਿਆ ਕਰੀਏ।
ਠੀਕ ਹੈ ਜੀ।
ਮਤਲਬ ਬਹੁਤ ਇੱਦਾਂ ਖੁਸ਼ੀ ਹੁੰਦੀ ਆ, ਬਹੁਤ ਲੋਕ ਹੁਣ ਵੀ ਪਹਿਚਾਣ ਲੈਂਦੇ ਨੇ, ਟੋਲ ਵਾਲੇ ਜਾਂ ਟੋਲ ਨਹੀਂ ਲੈਂਦੇ ਕਈ ਵਾਰ। ਮਤਲਬ ਬਹੁਤ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ, ਜਿਵੇਂ ਕਿਸੇ ਦੁਕਾਨ 'ਤੇ ਵਗ ਗਏ, ਅਗਲਾ ਕਹਿੰਦਾ ਬਾਈ ਤੁਹਾਡੀਆਂ ਤਾਂ ਅਸੀਂ ਫਿਲਮਾਂ ਦੇਖਦੇ ਹਾਂ, ਵੀਡੀਓ ਦੇਖਦੇ ਹਾਂ, ਤੁਹਾਡੇ ਫੈਨ ਆ, ਅਸੀਂ ਤੁਹਾਡੇ ਤੋਂ ਲੈਣਾ ਨਹੀਂ। ਇੰਗਲੈਂਡ ਦੇ ਵਿੱਚ ਮੈਂ ਕਹਿੰਦਾ ਬਹੁਤ ਉੱਥੇ ਪਿਆਰ ਕੀਤਾ ਲੋਕਾਂ ਨੇ, ਬਹੁਤ ਜ਼ਿਆਦਾ।
ਇੱਧਰ ਬਈ ਜ਼ਿਆਦਾ ਵਧੀਆ ਮਾਹੌਲ ਰਹਿੰਦਾ ਜਾਂ ਫਿਰ ਉੱਧਰ ਜ਼ਿਆਦਾ ਵਧੀਆ ਮਾਹੌਲ ਲੱਗਦਾ ਜ਼ਿਆਦਾਤਰ?
ਦੇਖੋ ਮਾਹੌਲ ਤਾਂ ਦੋਨਾਂ ਪਾਸੇ ਵਧੀਆ, ਇੱਥੇ ਆਪਣੇ ਹਿਸਾਬ ਨਾਲ ਵਧੀਆ, ਉੱਥੇ ਉਹਨਾਂ ਦੇ ਹਿਸਾਬ ਨਾਲ ਵਧੀਆ।
ਠੀਕ ਹੈ ਜੀ। ਉੱਥੇ ਉਹਨਾਂ ਦੇ ਹਿਸਾਬ ਨਾਲ ਵਧੀਆ ਜੀ,
ਗੱਲ ਆ ਸਹੀ ਆ, ਇੱਕ ਸਿੱਕੇ ਦੇ ਦੋ ਪਹਿਲੂ ਨੇ। ਜਿਹੜੀਆਂ ਆਪਣੇ ਉਰੇ ਸਹੂਲਤਾਂ ਨੇ ਉਹ ਉੱਥੇ ਨਹੀਂ ਹੈਗੀਆਂ, ਜਿਹੜੀਆਂ ਉੱਥੇ ਨੇ ਉਰੇ ਨਹੀਂ ਹੈਗੀਆਂ।
ਉਰੇ ਨਹੀਂ ਹੈਗੀਆਂ।
ਬਸ ਠੀਕ ਆ, ਜਿਹੜਾ ਸਕੂਨ ਆ ਉਰੇ, ਸਕੂਨ ਦੀ ਜ਼ਿੰਦਗੀ ਉਰੇ ਆ। ਆ ਚਾਚਾ ਆਪਣਾ ਪਿਆ ਗਾ ਮੋਟਰ 'ਤੇ ਨਜ਼ਾਰੇ ਨਾਲ ਪਿਆ, ਕੁੜਤਾ ਪਜਾਮਾ, ਹਵਾ ਚੱਲਦੀ ਆ, ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ।
ਠੀਕ ਹੈ ਜੀ, ਬਿਲਕੁਲ
ਉੱਥੇ ਜੇ ਇਹ ਹੁੰਦਾ ਇਹਨੂੰ ਦਿਹਾੜੀ ਕਰਨੀ ਪੈਣੀ, ਐ ਨਹੀਂ ਪਤਾ ਕਿਹੜੇ ਵਾਂਝੇ ਤੇ ਜੜਾ ਪੈਂਦਾ।
ਠੀਕ ਹੈ। ਸੇ ਵੀ ਗੱਲ ਹੁੰਦੀ ਆ ਵੀ ਉੱਧਰ ਜਾ ਕੇ ਦਿਹਾੜੀ ਕਰਨੀ ਪੈਂਦੀ ਹੈ, ਚਾਹੇ ਕੋਈ ਕਿੱਡਾ ਮਰਜ਼ੀ ਹੀਰੋ ਹੋਵੇ,
ਹਾਂ, ਕਿੱਡਾ ਮਰਜ਼ੀ ਹੋਵੇ, ਜਾਂ ਇਹ ਆਪਦੇ ਜਵਾਕਾਂ ਨੂੰ ਪੋਤੇ ਨੂੰ ਖੜਾਉਂਦਾ ਹੋਊ, ਪਾਰਕ 'ਚ ਲਈ ਫਿਰਦਾ ਹੋਊ।
ਬਸ ਵੀ ਇੱਕ ਕੰਮ ਤਾਂ ਕਰੂਗਾ ਹੀ ਕਰੂਗਾ ਲਾਜ਼ਮੀ।
ਹਾਂ, ਜਾਂ ਇਹਦੇ ਜਵਾਕ ਨੇ ਜਿਹੜੇ ਕੰਮ ਤੇ ਗਏ ਹੋਣਗੇ, ਇਹਦੇ ਪੋਤੇ ਪਾਤੇ ਨੂੰ ਖੜਾਉਂਦਾ ਫਿਰਦਾ ਹੋਊ।
ਤੇ ਹੁਣ ਤਾਂ ਬਾਈ ਕਹਿੰਦੇ ਸਮਾਂ ਬੜਾ ਚੇਂਜ ਹੋ ਗਿਆ। ਪਹਿਲਾਂ ਤਾਂ ਅੱਗੇ ਕਹਿੰਦੇ ਹੁੰਦੇ ਸੀ ਨਾ ਵੀ ਇਹ ਮਰਾਸੀਆਂ ਦਾ ਧੀ ਪੁੱਤ ਕਲਾਕਾਰ ਹੁੰਦਾ ਸੀ, ਤੇ ਦੂਸਰੇ ਜਿਹੜੇ ਆਪਣੇ ਜੱਟ ਜ਼ਿਮੀਂਦਾਰ ਭਾਈਚਾਰੇ ਚੋਂ ਜਾਂ ਹੋਰ ਕੌਮਾਂ ਦੇ ਵਿੱਚੋਂ ਮੂਹਰੇ ਆਉਣਾ ਬੜਾ ਔਖਾ ਹੁੰਦਾ ਸੀ, ਤੇ ਖਾਸ ਕਰਕੇ ਕੁੜੀਆਂ ਨੂੰ, ਹਨਾ।
ਹੂੰ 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 ਬਿਲਕੁਲ।
ਤੇ ਕਈ ਵਾਰ ਜਿਹੜਾ ਤੁਸੀਂ ਕਰੈਕਟਰ ਚੁਣਿਆ ਤੇ ਉਹਦੇ ਲਈ ਵੀ ਕਈ ਵਾਰ ਆਪਣਾ ਹੁੰਦਾ ਵੀ ਰਿਸ਼ਤੇਦਾਰ ਭੈਣ ਭਾਈ ਨੱਕ ਬੋਲੇ ਜੇ ਕੱਢਦੇ ਹੁੰਦੇ ਆ ਵੀ ਯਾਰ ਇਹਨਾਂ ਦਾ ਮੁੰਡਾ ਕਿਹੜੇ ਕੰਮਾਂ 'ਚ ਪੈ ਗਿਆ, ਵੀ ਇਹਦਾ ਕੰਜਰ ਕਿੱਤਾ। ਕਦੇ ਐਂ ਕਦੇ ਹੋਇਆ, ਕਦੇ ਸੁਣੀ ਹੋਵੇ ਗੱਲ?
ਬਾਕੀ ਦੇਖੋ ਵੀਰੇ ਗੱਲ ਆਇਆ, ਪਿੱਠ ਪਿੱਛੇ ਅਗਲੇ ਕਹਿੰਦੇ ਹੋਣਗੇ, ਮੂੰਹ ਤੇ ਵੀ ਕਹਿ ਦਿੰਦੇ ਨੇ, ਕੋਈ ਚੱਕਰ ਨਹੀਂ।
ਠੀਕ ਹੈ ਜੀ,
ਦੇਖੋ ਇਹ ਕਰੈਕਟਰ ਆ ਜਿਹੜਾ, ਇਹਨੇ ਆਪਾਂ ਨੂੰ ਰੋਜੀ ਰੋਟੀ ਦਿੱਤੀ ਆ, ਇਹਨੇ ਆਪਣੇ ਸੁਪਨੇ ਪੂਰੇ ਕੀਤੇ ਆ।
ਬਿਲਕੁਲ, ਹਾਂਜੀ,
ਅਗਲੇ ਲੋਕ ਸਾਡੇ ਇੱਥੇ ਜ਼ਮੀਨਾਂ ਵਾਲੇ ਇੰਗਲੈਂਡ ਜਾਣ ਨੂੰ ਤਰਸਦੇ ਨੇ ਜਾਂ ਹੋਰ ਦੇਸ਼ਾਂ 'ਚ, ਆਪਾਂ ਫ੍ਰੀ ਘੁੰਮ ਕੇ ਨਾਲੇ ਪੈਸਾ ਕਮਾ ਕੇ ਲਿਆਇਆ, ਠੀਕ ਆ, ਹੋਰ ਵੀ ਦੇਸ਼ਾਂ 'ਚ ਜਾਣਾ ਆਫਰ ਆ ਰਹੇ ਨੇ।
ਬਿਲਕੁਲ, ਹਾਂਜੀ ਹਾਂਜੀ,
ਮਤਲਬ ਇਹ ਇੱਕ ਆਪਣੀ ਰੁਜ਼ਗਾਰ ਆ, ਆਪਾਂ ਕੋਈ ਨਸ਼ੇ ਪੱਤੇ ਤੇ ਨਹੀਂ ਲੱਗੇ, ਨਾ ਕਿਸੇ ਨੂੰ ਲਾਇਆ, ਆਪਣਾ ਕੰਮ ਆ। ਚਾਹੇ ਮੈਂ ਲੇਡੀਜ਼ ਦਾ ਕਰੈਕਟਰ ਕਰਦਾ, ਚਾਹੇ ਦੀ ਕੋਈ ਹੋਰ ਕਰਦਾ, ਇਹ ਇੱਕ ਕਰੈਕਟਰ, ਇੱਕ ਮੇਰੀ ਜ਼ਿੰਦਗੀ, ਇੱਕ ਮੇਰਾ ਰੁਜ਼ਗਾਰ ਆ।
ਠੀਕ ਹੈ ਜੀ,
ਜਿਹੜੇ ਫੋਰਨ ਦੇ ਦੇਸ਼ ਨੇ ਤੇ ਇੱਥੇ ਵਾਲੇ ਦੇਸ਼, ਇੱਥੇ ਨਾ ਆਪਾਂ ਇੱਕ ਹੋਰ ਵੀ ਗੱਲ ਆ, ਆਪਾਂ ਇੱਥੇ ਕੰਮ ਕਰ ਲਓ, ਸਬਜ਼ੀ ਵੇਚਣ ਲੱਗ ਜਾਓ ਜਾਂ ਕੋਈ ਹੋਰ ਆ, ਅਗਲਾ ਕਹਿੰਦਾ ਯਾਰ ਇਹ ਕੋਈ ਕੰਮ ਛੱਡਦਾ ਹੀ ਨਹੀਂ, ਮਿਹਣਾ ਮਾਰ ਦਿੰਦੇ।
ਹਾਂਜੀ, ਬਿਲਕੁਲ।
ਪਰ ਉੱਥੇ ਕੋਈ ਕੰਮ ਛੱਡਦਾ ਹੀ ਨਹੀਂ। ਉੱਥੇ ਜੇ ਕਿਸੇ ਨੂੰ ਬਰਗਰ ਦਾ ਮਿਲ ਗਿਆ ਬਰਗਰ ਵੇਚੂ, ਜੇ ਭਾਂਡੇ ਮਾਂਜਣ ਦਾ ਭਾਂਡਿਆਂ ਦਾ, ਸਫਾਈ ਦਾ ਸਫਾਈ, ਜਿਹੜਾ ਮਰਜ਼ੀ ਕੰਮ ਮਿਲ ਜਾਏ ਉੱਥੇ ਕੰਮ ਮਿਲਣਾ ਚਾਹੀਦਾ ਬੰਦੇ ਨੂੰ।
ਠੀਕ ਹੈ ਜੀ,
ਠੀਕ ਆ, ਉਹ ਚੀਜ਼ਾਂ ਮੈਂ ਉੱਥੇ ਸਿੱਖ ਕੇ ਆਇਆ। ਜੇ ਉੱਥੇ ਬੰਦਾ 8 ਘੰਟੇ ਉੱਥੇ ਕੰਮ ਕਰਦਾ ਨਾ, ਜੇ ਇੱਥੇ ਕਰੇ, ਮੈਂ ਕਹਿੰਦਾ ਉਰੇ ਪੈਸਾ ਬਹੁਤ ਬਣਦਾ।
ਠੀਕ ਹੈ ਜੀ।
ਹਾਂ
ਤੇ ਹੁਣ ਬਾਈ ਤੁਸੀਂ ਆਪਾਂ ਗੱਲ ਕਰਦੇ ਹਾਂ, ਥੋੜਾ ਡਿਫਰੈਂਟ ਟੌਪਿਕ ਚੇਂਜ ਕਰਦੇ ਹਾਂ ਆਪਾਂ, ਤੇ ਉਹਦੇ 'ਚ ਨਾ ਤੁਸੀਂ ਐ ਮੰਨ ਲਓ ਜਿਹੜੇ ਤੁਹਾਡੇ ਨਾਲ ਦੇ ਕਰੈਕਟਰ ਹੁੰਦੇ ਆ, ਤੁਸੀਂ ਕੰਮ ਕਰਦੇ ਹੋ, ਬਹੁਤੇ ਜਿਹੜੇ ਆਰਟਿਸਟ ਅੱਜ ਨਾਮਵਰ ਹੈਗੇ ਨੇ, ਜਿਵੇਂ ਬਾਈ ਗੁਰਚੇਤ ਚਿੱਤਰਕਾਰ ਜੀ ਹੋ ਗਏ ਨਾ, ਤੇ ਇਸੇ ਤਰ੍ਹਾਂ ਆਪਣੀ ਮੂਵੀ ਦੇ ਵਿੱਚ ਕਾਫੀ ਕਰੈਕਟਰ ਹੁੰਦੇ ਆ, ਜਿਵੇਂ ਬਾਈ ਭਾਨਾ ਭਗੌੜਾ ਹੋ ਗਿਆ।
ਬਿਲਕੁਲ, ਕਰੋ ਕਰੋ। ਹੂੰ ਬਿਲਕੁਲ।
ਕਈ ਕਲਾਕਾਰਾਂ ਨਾਲ ਤੁਸੀਂ ਇੰਨਾ ਕੰਮ ਕੀਤਾ ਨਾ ਵੀ ਲੋੜ ਤੋਂ ਵੱਧ ਕੇ ਮੇਰੇ ਹਿਸਾਬ ਨਾਲ ਕੋਈ ਗਿਣਤੀ ਕੋਈ ਤੋੜ ਨਹੀਂ ਹੈਗਾ।
ਹਾਂ, ਬਹੁਤ ਸਾਰਿਆਂ ਨਾਲ ਹੀ ਕੀਤਾ, ਸਾਰਿਆਂ ਤਕਰੀਬਨ।
ਹਾਂਜੀ, ਤੇ ਉਹਨਾਂ ਚੋਂ ਇੱਕ ਅੱਧੇ ਵੀਰ ਦੀ ਮੰਨ ਲਓ ਕੋਈ ਕਾਪੀ ਜਿਹੜੀ ਤੁਹਾਨੂੰ ਵਧੀਆ ਲੱਗਦੀ ਉਹ ਕਰਕੇ।
ਹਾਂ, ਮੈਂ ਜੀਤ ਪੈਂਚਰ ਵਾਲਾ ਸਾਡਾ ਭਰਾ ਹੈਪੀ ਬਹੁਤ ਵਧੀਆ ਬੰਦਾ, ਘੈਂਟ ਆ ਸਾਡਾ, ਆਸਟ੍ਰੇਲੀਆ ਦੇ ਵਿੱਚ ਹੁਣ ਸੈੱਟ ਹੋ ਗਿਆ।
ਠੀਕ ਹੈ ਜੀ।
ਤੇ ਉਹ ਜੀਤ ਪੈਂਚਰਾਂ ਦੀ ਆਵਾਜ਼ ਕੱਢਦਾ ਹੁੰਦਾ ਕੇਰਾਂ।
ਹਾਂਜੀ,
ਉਹ ਨਾ ਉਹ ਮਤਲਬ ਆਸਟ੍ਰੇਲੀਆ ਚਲਾ ਗਿਆ, ਫਿਰ ਉਹਦੀ ਇੱਕ ਮਿਮਿਕਰੀ ਸੀ ਫਿਲਮ ਦੀ, ਤੇ ਮੈਂ ਵੀ ਉਸ ਫਿਲਮ 'ਚ ਕਰੈਕਟਰ ਕੀਤਾ, ਵੈਬ ਸੀਰੀਜ਼ ਸੀਗੀ ਉਹ, ਤੇ ਉਹਤੇ 7-8 ਐਪੀਸੋਡ ਸੀ।
ਠੀਕ ਹੈ ਜੀ,
ਉਹ ਕਹਿੰਦੇ ਜੀਤ ਪੈਂਚਰਾਂ ਵਾਲਾ ਤਾਂ ਵੀ ਹੈ ਨਹੀਂ ਉਰੇ, ਉਹ ਤਾਂ ਆਸਟ੍ਰੇਲੀਆ ਵਗ ਗਿਆ। ਮੈਂ ਕਿਹਾ ਯਾਰ ਮੈਂ ਵੀ ਮਾੜੀ ਮੋਟੀ ਆਵਾਜ਼ ਕੱਢ ਲਾਂ। ਕਹਿੰਦਾ ਤੂੰ ਕੱਢ ਕੇ ਹਾਂ। ਉਹ ਮੈਂ ਕਿਹਾ ਜਦੋਂ ਲਾਉਣਾ ਮੈਂ ਤਾਂ ਪੱਕਾ ਪੈਂਚਰੀ ਲਾਉਣਾ, ਆਈ ਓਏ ਮੁੰਡਿਆ ਵੇ, ਆਈ ਓਏ ਬਲਿੰਦਰਾ। ਮੈਂ ਉਹਦੀ ਕਰਤੀ। ਤੇ ਉਹ ਫਿਰ ਹੈਪੀ ਨੇ ਸਪੈਸ਼ਲ ਪੁੱਛਿਆ ਉਹਨੂੰ ਫੋਨ ਕਰਕੇ, ਕਹਿੰਦੇ ਤੈਂ ਕਰਾਈ ਕਿਹੜੇ ਬੰਦੇ ਤੋਂ ਆ, ਐਂ ਦੱਸ।
ਠੀਕ ਹੈ ਜੀ। ਕਹਿੰਦੇ ਬੰਦਾ ਤਾਂ ਦੱਸ ਦੇ ਸਾਨੂੰ ਯਾਰ ਕਿਹੜਾ ਸੀ।
ਹਾਂ, ਕਹਿੰਦਾ ਬੰਦਾ ਦੱਸ ਦੇ। ਉਹ ਕਹਿੰਦੇ ਅਸੀਂ ਨਹੀਂ ਦੱਸਦੇ।
ਹਾਂ,
ਤੇ ਉਹ ਵੀ ਭਮੱਤਰ ਗਿਆ। ਫਿਰ ਬਾਅਦ ਚ ਦੱਸਿਆ ਵੀ ਇਹਦਾ ਤਨੋਜ ਕਰਕੇ ਗਿਆ।
ਤੇ ਇਹ ਗੱਲ ਮੇਰਾ ਖਿਆਲ ਆ ਵੀ ਇਹ ਹੈਪੀ ਬੀਜੀ ਤੇ ਵੀ ਢੁੱਕਦੀ ਹੋਊ, ਕਿਉਂਕਿ ਗੱਲ ਇਹ ਤੁਹਾਡੇ ਤੇ ਵੀ ਮੇਨ ਢੁੱਕਦੀ ਆ। ਕਈ ਵਾਰ ਕੀ ਹੁੰਦਾ, ਜਿਹੜੀ ਤੁਹਾਡੀ ਪਛਾਣ ਜ਼ਿਆਦਾਤਰ ਬਣੀ ਆ ਉਹ ਤੁਹਾਡੀ ਜਿਵੇਂ ਬੀਬੋ ਭੂਆ ਦੇ ਨਾਂ ਤੇ ਬਣੀ ਆ, ਕਿਉਂਕਿ ਤਨੋਜ ਟਿੱਬੇ ਨੂੰ ਬਹੁਤ ਘੱਟ ਲੋਕ ਜਾਣਦੇ ਹੋਣਗੇ ਤੇ ਬੀਬੋ ਭੂਆ ਕਰਕੇ ਤੁਹਾਨੂੰ ਬਹੁਤ ਜ਼ਿਆਦਾ ਜਾਣਦੇ ਆ।
ਹਾਂਜੀ, ਬਿਲਕੁਲ ਬਿਲਕੁਲ। ਹਾਂ, ਬੀਬੋ ਭੂਆ ਨੂੰ ਜ਼ਿਆਦਾ ਜਾਣਦੇ। ਜੇ ਹੁਣ ਮੈਂ ਆਪਦੀ ਇੰਟਰੋਡਕਸ਼ਨ ਵੀ ਕਈ ਵਾਰ ਦੇਣ ਲੱਗ ਜਾਂ ਤਾਂ ਕਈ ਲੋਕ ਪਹਿਚਾਣ ਵੀ ਲੈਂਦੇ ਨੇ, ਜੇ ਐਂ ਕਹਿੰਦਾ ਮੈਂ ਬੀਬੋ ਭੂਆ, ਫਿਰ ਅਗਲਾ ਕੰਨ ਚੱਕ ਲਾਉਂਦੀ, ਅੱਛਾ ਯਾਰ ਬਾਈ ਹਾਂ
ਹਾਂ, ਉਹ ਗੱਲ ਹੁੰਦੀ ਆ ਨਾ, ਕਦੇ ਕਿਸੇ ਨੂੰ ਐ ਦੱਸਣਾ ਪਏਗਾ ਵੀ ਨਹੀਂ ਯਾਰ ਸੱਚੀ ਮੈਂ ਉਹੀ ਆ।
ਹਾਂ, ਮਤਲਬ ਕਈਆਂ ਨੂੰ ਯਕੀਨ ਨਹੀਂ ਆਉਂਦਾ ਵੀ ਯਾਰ ਉਹ ਤਾਂ ਬੁੜੀ ਆ, ਫਿਰ ਫੋਟੋਆਂ ਦਿਖਾਈ ਨਾ ਵੀ ਅੱਖਾਂ ਦੇਖ ਮਿਲਾ ਕੇ ਵੀ ਉਹੀ ਆ। ਹਾਂ, ਫਿਰ ਆਵਾਜ਼ ਕੱਢ ਕੇ।
ਹਾਂ, ਉਹੀ ਆ। ਅੱਛਾ, ਇਹ ਗੱਲ ਹੋ ਜਾਂਦੀ ਆ।
ਹਾਂ,
ਤੇ ਫਿਰ ਬਾਈ ਜਦੋਂ ਕੋਈ ਫਿਲਮ ਦੀ ਕੋਈ ਸ਼ੂਟਿੰਗ ਕਰਦੇ ਹੋ, ਉਦੋਂ ਫਿਰ ਤਿਆਰ ਹੋਣ ਤੇ ਕਿੰਨਾ ਕੁ ਸਮਾਂ ਲੱਗਦਾ ਉਦੋਂ?
ਤਿਆਰ ਹੋਣ ਤੇ ਤਾਂ 20-25 ਮਿੰਟ ਲੱਗ ਜਾਂਦੇ ਨੇ, ਕੋਈ ਵੱਡੀ ਗੱਲ ਨਹੀਂ, ਉਹ ਤਾਂ ਰੋਜ਼ ਦੇ ਕੰਮ ਹੀ ਆਪਣਾ।
ਠੀਕ ਹੈ, ਠੀਕ ਹੈ ਜੀ। ਤੇ ਹੁਣ ਬਾਈ ਅਸੀਂ ਲੈਂਦੇ ਹਾਂ ਛੋਟਾ ਜਿਹਾ ਇੱਕ ਬ੍ਰੇਕ ਤੇ ਪੀਨੇ ਚਾਹ ਪਾਣੀ, ਫਿਰ ਮਿਲਦੇ ਹਾਂ ਬ੍ਰੇਕ ਤੋਂ ਬਾਅਦ।
ਜੇਕਰ ਤੁਹਾਡੇ ਵਿੱਚ ਵੀ ਹੈ ਕੋਈ ਟੈਲੈਂਟ ਤਾਂ ਅਸੀਂ ਵੀ ਤੁਹਾਡੇ ਸ਼ਹਿਰ ਪਹੁੰਚ ਰਹੇ ਹਾਂ। ਨੰਬਰ ਤੁਸੀਂ ਉੱਪਰ ਡਿਸਕ੍ਰਿਪਸ਼ਨ ਦੇ ਉੱਪਰ ਵੇਖ ਸਕਦੇ ਹੋ, ਤਾਂ ਜਲਦੀ ਜਲਦੀ ਸਾਨੂੰ ਕੰਟੈਕਟ ਕਰੋ ਤਾਂ ਕਿ ਅਸੀਂ ਤੁਹਾਡਾ ਜਿਹੜਾ ਟੈਲੈਂਟ ਆ ਉਹ ਦੁਨੀਆ ਦੇ ਸਾਹਮਣੇ ਲੈ ਕੇ ਆ ਸਕੀਏ। ਜੇਕਰ ਤੁਸੀਂ YouTube ਦੇ ਉੱਪਰ ਵੇਖ ਰਹੇ ਹੋ ਤਾਂ ਸਾਡਾ ਜਿਹੜਾ ਚੈਨਲ ਹੈ ਬਿੱਟੂ ਬੇਪਰਵਾਹ, ਉਹਨੂੰ ਸਬਸਕ੍ਰਾਈਬ ਕਰੋ। ਜੇਕਰ ਤੁਸੀਂ Facebook ਤੇ ਵੇਖ ਰਹੇ ਹੋ ਤਾਂ ਸਾਡੇ ਜਿਹੜੇ ਚੈਨਲ ਨੂੰ ਉਹਨੂੰ ਵੀ ਤੁਸੀਂ ਸਬਸਕ੍ਰਾਈਬ ਕਰੋ।
ਲਓ ਜੀ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਆ ਸਾਰੇ ਦਰਸ਼ਕਾਂ ਦਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਐਂਟਰਟੇਨਮੈਂਟ ਦੀ, ਕਿਉਂਕਿ ਐਂਟਰਟੇਨਮੈਂਟ ਵੀ ਹੋਣਾ ਜ਼ਰੂਰੀ ਆ, ਸਾਰਿਆਂ ਦੇ ਕੰਨ ਮਿੱਠੇ ਹੋਣੇ ਜ਼ਰੂਰੀ ਨੇ। ਤੇ ਹੁਣ ਆਪਾਂ ਬਾਈ ਕੋਲੋਂ ਕਰਾਉਣੇ ਥੋੜੀ ਜਿਹੀ ਕਮੇਡੀ। ਬਾਈ ਕੀ ਚੀਜ਼ ਕਰੋਗੇ ਹੁਣ ਤੁਸੀਂ, ਚੁਟਕਲਾ ਸੁਣਾਓਗੇ ਜਾਂ ਫਿਰ ਕੋਈ ਸੀਨ ਕਰਕੇ ਦਿਖਾਓਗੇ?
ਆਪਾਂ ਚੁਟਕਲੇ ਸੁਣਾ ਦਿੰਦੇ ਆਗੇ।
ਹਾਂਜੀ,
ਜਿਵੇਂ ਹੁਣ ਭੂਆ ਵਾਲੀ ਆਵਾਜ਼ ਤੇ ਹੈ ਨਾ ਦੋਨੇ ਹੋ ਜਾਂਦਾ ਇਕੱਠੇ।
ਹਾਂਜੀ ਹਾਂਜੀ,
ਤੇ ਕੇਰਾਂ ਭਾਈ ਮੈਂ ਬਾਗੀ ਜੰਮੂ ਕਸ਼ਮੀਰ ਦੀ ਯਾਤਰਾ ਤੇ, ਉਦੋਂ ਪਤਾ ਨਹੀਂ ਮੇਰੇ ਭੋਲੂ ਨੇ ਹੋਣਾ ਸੀ, ਪਤਾ ਨਹੀਂ ਮੱਦੀ ਨੇ ਹੋਣਾ ਸੀ, ਪਤਾ ਨਹੀਂ ਹੈਪੀ ਨੇ ਹੋਣਾ ਸੀ, ਪਤਾ ਨਹੀਂ ਤਨੋਜ ਨੇ ਹੋਣਾ ਸੀ, ਪਤਾ ਨਹੀਂ ਰਾਮਣ ਨੇ ਹੋਣਾ ਸੀ, ਚੱਲ ਕਿਸੇ ਨੇ ਤਾਂ ਹੋਣਾ ਹੀ ਸੀ। ਤੇ ਮੈਨੂੰ ਬੱਸ ਵਾਲਾ ਕਨੈਕਟਰ ਬੋਲਦਾ, ਕਹਿੰਦਾ ਇੱਕ ਜੰਮੂ ਕੋ ਦੋ ਜੰਮੂ। ਮੈਂ ਤਾਂ ਨੂੰ ਝਾਕੀ, ਮੈਂ ਕਿਹਾ ਜੈ ਖਾਨ ਦਾ ਬੋਲ ਕੀ ਜਾਂਦਾ ਇਹ। ਦੁਬਾਰੇ ਫੇਰ ਮੈਨੂੰ ਕਹਿੰਦਾ ਇੱਕ ਜੰਮੂ ਕੋ ਦੋ ਜੰਮੂ। ਫੇਰ ਮੈਂ ਤਾਂ ਨੂੰ ਝਾਕੀ, ਦੁਬਾਰੇ ਫੇਰ ਮੈਨੂੰ ਬੋਲਦਾ, ਕਹਿੰਦਾ ਇੱਕ ਜੰਮੂ ਕੋ ਦੋ ਜੰਮੂ। ਫਿਰ ਭਾਈ ਮੈਂ ਤਾਂ ਹਾਰ ਕੇ ਬੋਲ ਹੀ ਪਈ, ਮੈਂ ਕਿਹਾ ਜੰਮੂ ਤੇ ਇੱਕ ਹੀ, ਪਰ ਤੇਰੇ ਵਰਗਾ ਹਰਾਮੀ ਨਹੀਂ ਜੰਮਦੀ। ਉਹ ਤਾਂ ਬਾਅਦ ਚ ਹੀ ਪਤਾ ਲੱਗਿਆ ਵੀ ਟਿਕਟ ਪੁੱਛਦਾ ਸੀ ਇੱਕ ਜੰਮੂ ਦੀ ਲੈਣੀ ਆ ਕਿ ਦੋ ਲੈਣੀਆਂ ਨੇ, ਭੁਲੇਖਾ ਲੱਗ ਗਿਆ।
ਠੀਕ ਹੈ। ਅੱਛਾ, ਕਦੇ ਐਂ ਵੀ ਹੋ ਜਾਂਦਾ ਕਦੇ ਕਦੇ।
ਹਾਂ, ਕੇਰਾਂ ਭਾਈ ਤੇਰਾ ਫੁੱਫੜ ਆ ਗਿਆ ਮੇਰੇ ਕੋਲੇ, ਕਹਿੰਦਾ ਭਾਗਵਾਨ ਨੇ ਸਰਕਾਰ ਨੇ ਸਕੀਮ ਚਲਾਈ ਹੈ, ਜਿਹਦੇ 5 ਜਵਾਕ ਨੇ ਉਹਨੂੰ ਗੌਰਮੈਂਟ ਨਾਲੇ ਦਊਗੀ ਕਾਰ, ਨਾਲੇ ਦਊਗੀ ਕੋਠੀ।
ਅੱਛਾ ਜੀ,
ਮੈਂ ਕਿਹਾ ਜੀ ਠੀਕ ਹੈ। ਕਹਿੰਦਾ ਤੂੰ ਫਿਕਰ ਨਾ ਕਰ, ਜਿਹੜੇ ਮੈਂ ਕਿਹਾ ਜੀ ਆਪਣੇ ਤਾਂ 2 ਜਵਾਕ ਹੀ ਨੇ। ਕਹਿੰਦਾ ਫਿਕਰ ਨਾ ਕਰ, ਜਿਹੜੇ ਗੁਆਂਢੀਆਂ ਨੇ 3 ਜਵਾਕ ਨੇ ਉਹ ਮੇਰੇ ਹੀ ਨੇ, ਮੈਂ ਤੇਰੇ ਤੋਂ ਗੱਲ ਦਾ ਲੁਕੋ ਰੱਖਿਆ। ਕਹਿੰਦਾ ਆਪਾਂ ਤਾਂ ਹੁਣੇ ਪੂਰੇ ਕਰ ਲੈਂਦੇ ਹਾਂ।
ਠੀਕ ਹੈ ਜੀ।
ਜਦੋਂ ਗੁਆਂਢੀਆਂ ਵਾਲੇ ਜਵਾਕ ਲੈ ਕੇ ਘਰੇ ਆਇਆ, ਮੈਨੂੰ ਕਹਿੰਦਾ ਭਾਗਵਾਨ ਨੇ ਆਪਣੇ 2 ਕਿੱਥੇ ਨੇ? ਮੈਂ ਕਿਹਾ ਜੀ ਜਿਹਦੇ ਹੈਗੇ ਸੀ ਉਹ ਵੀ ਲੈ ਗਿਆ।
ਇਹ ਵੀ ਕਦੇ ਕਦੇ ਹੋ ਜਾਂਦਾ। ਤੇ ਬਾਈ ਦੀ ਕਮੇਡੀ ਇਦਾਂ ਲਗਾਤਾਰ ਚੱਲਦੀ ਰਹੂਗੀ।
ਹਾਂ
ਤੇ ਹੁਣ ਆਪਾਂ ਨਾਲ ਨਾਲ ਗੱਲ ਕਰਦੇ ਹਾਂ ਬਾਈ, ਜਿਵੇਂ ਤੁਹਾਡੇ ਨਾਲ ਜਿਹੜੇ ਕਰੈਕਟਰ ਕੰਮ ਕਰਦੇ ਰਹੇ ਨਾ, ਜਿਵੇਂ ਪਹਿਲਾਂ ਵੀ ਗੱਲ ਕਰੀ ਆ ਵੀ ਜਿਵੇਂ ਬਾਈ ਮਿੰਟੂ ਹੋ ਗਿਆ ਜਾਂ ਫਿਰ ਬਾਈ ਗੁਰਚੇਤ ਚਿੱਤਰਕਾਰ ਹੋ ਗਿਆ, ਬਾਈ ਹੈਪੀ ਹੋ ਗਿਆ, ਇਸ ਤਰ੍ਹਾਂ ਦੇ ਕਹਿੰਦੇ ਹੁੰਦੇ ਵੀ ਜਿੰਦ ਕੱਲੀ ਤੇ ਮਲਾਜੇਦਾਰ ਵਾਲੇ ਕਿਹਦਾ ਕਿਹਦਾ ਨਾਂ ਬੋਲਦਾ, ਬਹੁਤ ਕਰੈਕਟਰ ਨੇ ਇਸ ਤਰ੍ਹਾਂ ਦੇ।
ਹੂੰ ਹਾਂਜੀ ਹੂੰ ਹੂੰ ਬਿਲਕੁਲ ਬਿਲਕੁਲ ਹਾਂਜੀ ਹਾਂਜੀ।
ਤੇ ਕੋਈ ਕਰੈਕਟਰ ਐਸਾ ਬਾਈ ਜਿਹੜਾ ਐਂ ਲੱਗਦਾ ਹੋਵੇ ਤੁਹਾਨੂੰ ਵੀ ਸ਼ਾਇਦ ਉਹ ਪਰਦੇ ਤੇ ਲੋਕਾਂ ਦੇ ਮੂਹਰੇ ਗੱਲ ਹੋਰ ਆ ਪਰ ਅੰਦਰੋਂ ਤਾਂ ਬਹੁਤ ਘੈਂਟ ਚੀਜ਼ ਆ, ਜਾਂ ਫਿਰ ਮੰਨ ਲਓ ਬਹੁਤ।
ਮਤਲਬ ਜਿਹੜੀ ਸਾਡੀ ਕਲਾਕਾਰੀ ਲਾਈਨ ਆ, ਇਹਦੇ ਵਿੱਚ ਨਾ ਲੋਕ ਪਰਦੇ ਤੇ ਦੇਖਣ ਨੂੰ ਵਿਚਰਨ ਨੂੰ ਬਹੁਤ ਵਧੀਆ ਲੱਗਦੇ ਆ।
ਹਾਂਜੀ ਜੀ,
ਜਦੋਂ ਤੁਸੀਂ ਇਹਨਾਂ ਨਾਲ ਪਰਸਨਲ ਤੌਰ ਤੇ ਵਿਚਰਦੇ ਹੋ, ਇਹ ਕੁਛ ਵਿੱਚੋਂ ਕੁਛ ਹੋਰ ਹੀ ਨੇ ਤੇ ਸਾਰੇ ਮਤਲਬ ਚੱਟੇ ਬੱਟੇ ਹੀ ਨੇ, ਹਨਾ।
ਠੀਕ ਹੈ ਜੀ।
ਤੇ ਵਿੱਚੋਂ ਚਲੋ ਮੈਂ ਵੀ ਉਹੋ ਜਿਹਾ ਹੀ ਹੋਊਂਗਾ, ਕਈਆਂ ਨੂੰ
ਨਹੀਂ ਨਹੀਂ ਨਹੀਂ, ਜਿਹੜੀ ਗੱਲ ਨੈਚੁਰਲੀ ਉਹ ਹੋਵੇ ਨਾ।
ਹਾਂ ਕਈਆਂ ਨੂੰ ਮੈਂ ਬਾਹਲਾ ਵਧੀਆ ਲੱਗਦਾ ਤੇ ਜਿਹੜੇ ਮੇਰੇ ਨਾਲ ਵਰਤਦੇ ਨੇ ਸ਼ਾਇਦ ਉਹਨਾਂ ਨੂੰ ਮੈਂ ਨਾ ਲੱਗਾ।
ਹਾਂ।
ਮਤਲਬ ਰੀਅਲ ਜ਼ਿੰਦਗੀ ਦੇ ਵਿੱਚ ਲੋਕ ਹੋਰ ਨੇ, ਫਿਲਮੀ ਲਾਈਨ ਦੇ ਜਿਹੜੇ ਸਾਡੇ ਆਰਟਿਸਟ ਲੋਕ ਨੇ, ਦੇਖਣ ਫਿਲਮਾਂ 'ਚ ਤਾਂ ਬਾਹਲੇ ਚੰਗੇ ਲੱਗਣਗੇ, ਕਈ ਆਰਟਿਸਟ ਤਾਂ ਗਿਆਨ ਇਹੋ ਜਿਹਾ ਦੇਣਗੇ ਵੀ ਮਤਲਬ ਇਹਦੇ ਵਰਗਾ ਤਾਂ ਗਿਆਨੀ ਕੋਈ ਬੰਦਾ ਹੀ ਨਹੀਂ ਹੈਗਾ। ਮਤਲਬ ਵਿੱਚੋਂ ਕੁਛ ਹੋਰ ਹੁੰਦੇ ਨੇ, ਵਿੱਚੋਂ ਲਿਫਾਫੇ ਹੀ ਹੁੰਦੇ ਨੇ। ਤੇ ਸਾਰੇ ਮਤਲਬ ਵਿੱਚੋਂ ਮੈਂ ਜਿੰਨੇ ਵੀ ਕਲਾਕਾਰਾਂ ਨਾਲ ਪਿਆਰ ਮੈਂ ਕੀਤਾ ਕੰਮ, ਸਾਰਿਆਂ ਨਾਲ ਬਹੁਤ ਵਧੀਆ ਰਿਹਾ ਤੇ ਵਧੀਆ ਸਾਰਿਆਂ ਦਾ ਆਪਾਂ ਧੰਨਵਾਦ ਹੀ ਕਰਦੇ ਹਾਂ, ਹਨਾ। ਤੇ ਆਪਣਾ ਜਿਵੇਂ ਹੁਣ ਸਾਡੇ ਮੈਂ ਭਾਨੇ ਭਗੌੜੇ ਉਰੀਆਂ ਨਾਲ ਕੰਮ ਕੀਤਾ, ਭਾਨੇ ਸਿੱਧੂ ਨਾਲ, ਅਮਨੇ ਨਾਲ, ਮਲਕੀਤ ਰੌਣੀ ਜੀ, ਦਲਾਵਰ ਸਿੱਧੂ, ਬਹੁਤ ਕਲਾਕਾਰਾਂ ਨਾਲ ਕੰਮ ਕੀਤਾ। ਮੈਨੂੰ ਸਾਰਿਆਂ ਨਾਲ ਕੰਮ ਕਰਕੇ ਵਧੀਆ ਲੱਗਿਆ।
ਤੇ ਕਈ ਵਾਰ ਬਾਈ ਕੀ ਹੁੰਦਾ, ਜਦੋਂ ਹੁਣ ਮੰਨ ਲਓ ਆਪਾਂ ਬੇਰੀ ਲਾਉਂਦੇ ਘਰ ਦੇ ਵਿੱਚ ਜਾਂ ਮੰਨ ਲਓ ਖੇਤ ਲਾਉਂਦੇ, ਕਿਤੇ ਵੀ ਆਪਾਂ ਬੀਜਦੇ ਹਾਂ, ਕੋਈ ਰੁੱਖ ਲਾਉਂਦੇ ਹਾਂ ਨਾ, ਉਹ ਕਹਿੰਦੇ ਪਹਿਲੇ ਦਿਨ ਫਲ ਨਹੀਂ ਦੇਣ ਲੱਗਦਾ ਨਾ।
ਹੂੰ ਹੂੰ
ਜਦੋਂ ਤਨੋਜ ਸ਼ੁਰੂਆਤ ਕਰਦਾ ਸੀਗਾ ਬੀਬੋ ਭੂਆ ਦੇ ਰੋਲ ਦੀ ਜਾਂ ਫਿਰ ਮੰਨ ਲਓ ਇਸ ਐਕਟ ਲਾਈਨ ਦੇ ਵਿੱਚ ਆਇਆ ਸੀਗਾ ਨਾ, ਤੇ ਸ਼ੁਰੂਆਤ ਦੇ ਵਿੱਚ ਤਾਂ ਤੁਹਾਨੂੰ ਪਤਾ ਵੀ ਇਨਕਮ ਦਾ ਸਾਧਨ ਕੋਈ ਬਣਿਆ ਨਹੀਂ ਹੋਣਾ।
ਹਾਂ, ਬਾਕੀ ਐਂ ਹੁੰਦੀ ਹੈ ਵੀਰੇ ਗੱਲ, ਜਦੋਂ ਮੈਂ ਨਾ ਮੈਂ ਅੱਜ ਦੱਸਦਾ ਤੁਹਾਨੂੰ, ਮੇਰੇ ਨਾ ਬਹੁਤ ਲੋਕਾਂ ਨਾਲ ਮੈਂ ਫ੍ਰੀ ਕੰਮ ਕੀਤਾ, ਅੱਜ ਤੱਕ ਮੈਂ ਦੱਸਿਆ ਨਹੀਂ ਕਿਸੇ ਨੂੰ।
ਹਾਂਜੀ, ਠੀਕ ਹੈ ਜੀ। ਹਾਂਜੀ,
ਮੇਰਾ ਲੋਕਾਂ ਨੇ ਪੈਸੇ ਵੀ ਨਹੀਂ ਦਿੱਤੇ, ਲੋਕਾਂ ਨੇ ਆਪ ਗੱਡੀਆਂ ਵੀ ਲੈ ਲਈਆਂ, ਸਾਰਾ ਕੋਠੀਆਂ ਪਾ ਲਈਆਂ। ਜਿਵੇਂ ਹੁਣ YouTube ਤੋਂ ਇਨਕਮ ਹੁੰਦੀ ਆ, ਮੈਨੂੰ ਕੁਛ ਦੇਣਾ ਨਾ ਆਪ, ਕੋਈ ਨਹੀਂ ਤੈਨੂੰ ਦੇ ਦਾਂਗੇ, ਤੂੰ ਸਾਡੇ ਨਾਲ ਆ, ਤੂੰ ਸਾਡੇ ਨਾਲ।
ਬਿਲਕੁਲ
ਮਤਲਬ ਬਹੁਤ ਲੋਕਾਂ ਨੇ ਮੈਨੂੰ ਇੱਥੋਂ ਤੱਕ ਵਰਤਿਆ, ਤੈਨੂੰ ਬਾਹਰ ਲੈ ਕੇ ਜਾਵਾਂਗੇ, ਤੇ ਬਾਹਰ ਵੀ ਨਹੀਂ ਲੈ ਕੇ ਗਏ। ਹੁਣ ਆਪਦੀ ਮਿਹਨਤ ਨਾਲ ਬਾਹਰ ਜਾ ਕੇ ਆ। ਮਤਲਬ ਇਹ ਦੁਨੀਆ ਬਹੁਤ ਯਾਰ ਤੁਹਾਨੂੰ ਲਾਰੇ ਲਾਉਂਦੀ ਆ, ਤੁਹਾਨੂੰ ਸੁਪਨੇ ਦਿਖਾਉਂਦੀ ਆ, ਇਹ ਬਹੁਤ ਕੁਛ ਕਰਦੀ ਆ ਦੁਨੀਆ ਬਹੁਤ ਜ਼ਿਆਦਾ। ਆਪਾਂ ਹੁਣ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਜਿਨ੍ਹਾਂ ਨੂੰ ਜਿਹੜੇ ਮੇਰੇ ਨਾਲ ਰਹਿੰਦੇ ਨੇ ਉਹਨਾਂ ਨੂੰ ਪਤਾ ਹੀ ਆ ਵੀ ਮੇਰੇ ਨਾਲ ਕਿਹਨੇ ਕੀ ਕੀਤਾ।
ਠੀਕ ਹੈ ਜੀ।
ਆਪਦੇ YouTube ਖੜੇ ਕਰ ਲਏ, ਸਾਰਾ ਕੁਛ ਕਰ ਲਏ, ਚੈਨਲ ਕਰ ਲਏ। ਪਹਿਲਾਂ ਕਹਿੰਦੇ ਸੀ ਹਾਂ ਤੇਰਾ ਹਿੱਸਾ ਗਾ ਨਾਲ ਆਇਆ ਫਲਾਨਾ ਢਿਮਕਾ, ਬਾਅਦ ਚੋਂ ਤੂੰ ਕੌਣ ਮੈਂ ਕੌਣ, ਬਹੁਤ ਇੱਦਾਂ।
ਵਿੱਚ ਇਹ ਵੀ ਕਲਾਕਾਰਾਂ ਨਾਲ ਹੋ ਜਾਂਦੀਆਂ।
ਹਾਂ, ਮੇਰੇ ਨਾਲ ਬਹੁਤ ਕੁਛ ਹੋਇਆ। ਚਲੋ ਆਪਾਂ ਕਹਿੰਦੇ ਆ ਵੀ ਪਰਮਾਤਮਾ ਦੇ ਦੇਰ ਆ ਹਨੇਰ ਨਹੀਂ ਹੈਗਾ, ਪਰਮਾਤਮਾ ਨੇ ਮੈਨੂੰ ਬਹੁਤ ਕੁਛ ਦਿੱਤਾ ਤੇ ਆਪਾਂ ਬਹੁਤ ਧੰਨਵਾਦੀ ਹਾਂ ਪਰਮਾਤਮਾ ਤੇ। ਮੈਂ ਇੱਕ ਗੱਲ ਕਹਿਣਾ ਵੀ ਲੋਕਾਂ ਤੋਂ ਨਾ ਮੰਗੋ, ਪਰਮਾਤਮਾ ਤੋਂ ਮੰਗੋ। ਪਰਮਾਤਮਾ ਕਦੇ ਵੀ ਦੇ ਕੇ ਆ ਨਾ ਮੰਗਦਾ ਨਹੀਂ ਹੈਗਾ। ਜਿਹੜਾ ਬੰਦੇ ਨੇ ਉਹ ਤਾਂ ਤਾਨੇ ਮਿਹਣੇ ਮਾਰ ਦਿੰਦੇ ਨੇ, ਉਹ ਤਾਂ ਦੱਸ ਦਿੰਦੇ ਨੇ ਅਸੀਂ ਤਾਂ ਤੇਰੇ ਲਈ ਆਹ ਕੀਤਾ ਸੀ, ਤੇ ਜੇ ਮੈਂ ਮੇਰੇ ਲਈ ਕੀਤਾ ਤਾਂ ਮੈਂ ਵੀ ਉਹਦੇ ਲਈ ਕੀਤਾ ਹੀ ਹੋਊਗਾ।
ਬਿਲਕੁਲ ਬਿਲਕੁਲ ਜੀ।
ਅਗਲਾ ਆਪਦੀ ਭੁੱਲ ਜਾਂਦਾ।
ਕਹਿੰਦੇ ਜਦੋਂ ਦੀ ਦੁਨੀਆ ਸਾਜੀ ਹੈ ਬਾਈ, ਜਦੋਂ ਦੀ ਦੁਨੀਆ ਸਾਜੀ ਹੈ ਤੇ ਰਹਿੰਦੀ ਦੁਨੀਆ ਤੱਕ, ਕਹਿੰਦੇ ਕਲਾਕਾਰਾਂ ਦੇ ਵਿੱਚ ਇਹ ਤੇ ਆਮ ਜਨਤਾ ਦੇ ਵਿੱਚ ਵੀ ਇਹ ਕੁਛ ਕੁ ਹੁੰਦੀਆਂ ਖਾਰਾਂ ਜਿਹੜੀਆਂ ਪੈਦਾ ਹੋ ਜਾਂਦੀਆਂ ਨੇ।
ਹੂੰ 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 ਹੂੰ
ਕਈ ਲੋਕ ਨਿੱਜੀ ਤੌਰ ਤੇ ਬਹੁਤ ਵੱਡੇ ਬੈਰ ਕੱਢ ਲੈਂਦੇ, ਜਿਵੇਂ ਆਪਣੇ ਸੁਪਰਸਟਾਰ ਹਨਾ, ਆਪਣਾ ਮੰਨ ਲਓ ਇੱਥੋਂ ਨੌ ਬਾਹਰਲੀਆਂ ਕੰਟਰੀ 'ਚ ਵੀ ਚਮਕਾਤਾ ਬਾਈ ਸਿੱਧੂ ਮੂਸੇਵਾਲਾ, ਜੇ ਆਪਾਂ ਗੱਲ ਕਰੀਏ, ਕਈ ਲੋਕਾਂ ਦੇ ਮਨ 'ਚ ਇਹ ਵੀ ਬਲਬਲਾ ਉੱਠੂ ਖਮਨੀ ਫੇਮ ਲੈਣ ਦੇ ਲਈ ਗੱਲ ਕਰਦੇ ਆ।
ਹੂੰ ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਪਰ ਜੇ ਕਲਾਕਾਰ ਭਾਈਚਾਰਕ ਦੇ ਤੌਰ ਦੀ ਸਾਂਝ ਦੀ ਗੱਲ ਕਰੀਏ ਆਪਾਂ, ਤਾਂ ਆਪਣਾ ਦੁੱਖ ਦੀ ਗੱਲ ਕਰਨੀ ਫਰਜ਼ ਬਣਦਾ ਉਹਨਾਂ ਦੇ, ਹਨਾ।
ਹੂੰ
ਤੇ ਕਦੇ ਬਾਈ ਮੇਲ ਹੋਇਆ ਸੀ ਵੀਰ ਨਾਲ?
ਮੈਂ ਜੀ ਬਾਈ ਨੂੰ 4-5 ਵਾਰ ਮਿਲਿਆ ਤੇ ਘਰੇ ਵੀ ਅਸੀਂ ਜਾਂਦੇ ਰਹਿੰਦੇ ਸੀਗੇ, ਤੇ ਜਿਵੇਂ ਭਾਨੇ ਭਗੌੜੇ ਨਾਲ ਮੈਂ ਸ਼ੂਟਿੰਗਾਂ ਤੇ ਵੀ ਗਾਣਿਆਂ 'ਚ ਵੀ ਗਿਆ ਗਾ ਨਾਲ, ਹਨਾ।
ਠੀਕ ਹੈ ਜੀ। ਹਾਂਜੀ,
ਤੇ ਬਾਕੀ ਜਿੱਦਾਂ ਬਾਈ ਦੀ ਡੈਥ ਹੋਈ ਆ ਉਦੋਂ 5 ਦਿਨ ਪਹਿਲਾਂ ਅਸੀਂ ਮਿਲ ਕੇ ਆਏ ਸੀਗੇ, ਤੇ ਮੈਂ ਸੀ, ਭਾਨਾ ਭਗੌੜਾ ਸੀ, ਬਾਈ ਸਾਡਾ ਦਵਿੰਦਰ ਸੀਗਾ ਤੇ ਪ੍ਰਮੋਟਰ ਨੇ ਉਹ ਕੈਨੇਡਾ ਤੋਂ, ਉਹ ਨਾਲ ਸੀ, ਅਸੀਂ ਮਿਲ ਕੇ ਆਏ, ਹਨਾ।
ਠੀਕ ਹੈ ਜੀ।
ਤੇ ਅਸੀਂ ਨੇ ਮੈਂਟੂ ਵੀਰੇ ਨੇ ਜਾਣਾ ਸੀਗਾ ਇੰਗਲੈਂਡ ਤੇ ਉਹਨਾਂ ਦੀ ਫਲਾਈਟ ਸੀ, ਤੇ ਉਹਨੂੰ ਜਦੋਂ ਚੜਾਉਣ ਅਸੀਂ ਜਾਂਦੇ ਸੀ 5 ਕੁ ਦਾ ਟਾਈਮ ਹੋਇਆ ਸੀਗਾ, 5-6, ਤਾਂ ਨਿਊਜ਼ ਆ ਗਈ ਵੀ ਐਂ ਕਰਕੇ ਗੋਲੀ ਲੱਗੀ। ਤੇ ਮਤਲਬ ਫਿਰ ਮੈਂਟੂ ਨੂੰ ਫੋਨ ਆਉਣ ਲੱਗੇ ਬਾਈ ਨੂੰ ਵੀ ਐਂ ਕਰਕੇ ਐਂ ਗੱਲ ਹੋ ਗਈ, ਤੇ ਖਬਰਾਂ 'ਚ ਵੀ ਅਸੀਂ ਕਿਹਾ ਕਿਤੇ ਊਈਂ ਨਾ ਪਾਤਾ ਹੋਵੇ। ਜਦੋਂ ਦੇਖਿਆ ਉਹਦੇ ਡੈਡੀ ਨੂੰ ਫੋਨ ਲਾਇਆ ਉਹਦਾ ਬੰਦ, ਫਿਰ ਅਸੀਂ ਕਿਹਾ ਵੀ ਹਾਂ ਇਹ ਗੱਲ ਹੋ ਗਈ। ਬਹੁਤ ਦੁੱਖ ਲੱਗਿਆ ਵੀ ਹੁਣ ਵੀ ਦੁੱਖ ਹੀ ਆ, ਹਨਾ, ਤੇ ਇਨਸਾਫ ਮਿਲਣਾ ਚਾਹੀਦਾ। ਤੇ ਉਸ ਤੋਂ ਬਾਅਦ ਵੀ ਚਲੋ ਅਸੀਂ ਘਰੇ ਵੀ ਜਾ ਕੇ ਆਉਂਦੇ ਰਹਿੰਦੇ ਹਾਂ। ਹੁਣ ਵੀ ਜਦੋਂ ਵੀ ਗੇੜਾ ਵੱਜਦਾ ਮੂਸੇ ਉਹਦੇ ਉਹਨਾਂ ਦੇ ਫਾਦਰ ਸਾਹਿਬ ਨੇ, ਮੰਮੀ ਨੇ, ਡੈਡੀ ਨੇ, ਹਨਾ, ਉਹਨਾਂ ਨੂੰ ਮਿਲਦੇ ਰਹਿੰਦੇ ਆਂਗੇ, ਜਾ ਕੇ ਵੀ ਆਉਂਦੇ ਆਂਗੇ।
ਜਿਨ੍ਹਾਂ ਦਾ ਦੇਖੋ ਬਾਈ ਕਹਿੰਦੇ ਪੁੱਤ ਗੁਜ਼ਰ ਗਿਆ ਹਨਾ, ਉਹ ਮਾਂ ਪਿਓ ਤਾਂ ਹੁਣ ਦੇਖੋ ਤਰਲੇ ਕਰੂਗਾ ਵੀ ਸਾਨੂੰ ਇਨਸਾਫ ਚਾਹੀਦਾ।
ਹੂੰ ਬਿਲਕੁਲ।
ਪਰ ਕਈ ਲੋਕ ਜਿਹੜੇ ਦਰਸ਼ਕ ਦੇਖ ਵੀ ਰਹੇ ਨੇ, ਵਿੱਚੋਂ ਹੁੰਦੇ ਨੇ, ਤੁਹਾਨੂੰ ਪਤਾ ਨਾ ਵੀ ਦੋ ਰੰਗੀ ਹੁੰਦੀ ਹੈ ਦੁਨੀਆ, ਤੇ ਚੰਗੇ ਵੀ ਲੋਕ ਨੇ ਤੇ ਮਾੜੇ ਸਾਰੇ। ਜਿਵੇਂ ਪਹਿਲਾਂ ਤੁਸੀਂ ਗੱਲ ਕਰੀ, ਜਿਵੇਂ ਹਰੇਕ ਚੀਜ਼ ਦੇ ਦੋ ਪਹਿਲੂ ਹੁੰਦੇ ਨੇ ਨਾ। ਤੇ ਕਈ ਲੋਕਾਂ ਨੇ ਇਹ ਗੱਲ ਕਹੀ ਆ ਵੀ ਸਿੱਧੂ ਦਾ ਡੈਡੀ ਜਿਹੜਾ ਹੈਗਾ ਫੇਮ ਲੈਣ ਦੇ ਲਈ, ਜਾਂ ਕੋਈ ਕਹਿੰਦਾ ਵੀ ਮੂਹਰੇ ਵੋਟਾਂ 'ਚ ਖੜਨਗੇ ਜਾਂ ਕੁਛ ਆਹ ਕਰਨਗੇ, ਉਹਨਾਂ ਲਈ ਬਈ ਕੋਈ ਇੱਕ ਅੱਧਾ ਸੁਨੇਹਾ ਮਾੜਾ ਜਿਹਾ।
ਪਤਾ ਗੱਲ ਕੀ ਆ ਬਾਈ, ਜਿਹਦੇ ਘਰ ਅੱਗ ਲੱਗੀ ਹੁੰਦੀ ਆ ਸੇਕ ਦਾ ਉਹਨੂੰ ਪਤਾ ਹੁੰਦਾ, ਦੂਜਿਆਂ ਦਾ ਤਾਂ ਜੇ ਖੜ ਜੂ ਯਾਰ ਫਿਰ ਕੀ ਹੋ ਜੂ?
ਬਿਲਕੁਲ, ਹਾਂਜੀ ਹਾਂਜੀ,
ਸਿੱਧੂ ਦੇ ਸੁਪਨੇ ਸੀਗੇ, ਜੇ ਸਿੱਧੂ ਨਹੀਂ ਰਿਹਾ, ਸਿੱਧੂ ਚਾਹੁੰਦਾ ਸੀ ਵੀ ਮਾਨਸੇ ਨੂੰ ਮੈਂ ਚਮਕਾ ਦੂੰ, ਆਪਣੇ ਪਿੰਡ ਦਾ ਵਿਕਾਸ ਕਰਾਊਂਗਾ। ਜੇ ਉਹਦਾ ਡੈਡੀ ਵੋਟਾਂ 'ਚ ਖੜ ਜੂ ਤਾਂ ਕਿੱਡੀ ਕੁ ਵੱਡੀ ਗੱਲ ਆ। ਜੇ ਵੋਟਾਂ 'ਚ MP ਖੜ ਜੂ, MLA ਖੜ ਜੂ, ਤਾਂ ਆਪਦੇ ਇਲਾਕੇ ਦਾ ਕੁਛ ਸਮਾਰੂਗਾ ਹੀ, ਖਾਊਗਾ ਤਾਂ ਨਹੀਂ, ਕਿਉਂਕਿ ਉਹਨਾਂ ਨੂੰ ਰੱਬ ਨੇ ਦਿੱਤਾ ਹੋਇਆ ਬਹੁਤ ਕੁਛ ਹੈ।
ਸਹੀ ਗੱਲ ਹੈ ਜੀ। ਬਿਲਕੁਲ ਜੀ, ਬਿਲਕੁਲ
ਉਹ ਚਾਹੁੰਦੇ ਨੇ ਵੀ ਸਾਡੇ ਪੁੱਤ ਦੇ ਸੁਪਨੇ ਨਹੀਂ ਪੂਰੇ ਹੋਏ, ਅਸੀਂ ਪੂਰੇ ਕਰੀਏ।
ਬਿਲਕੁਲ।
ਹੁਣ ਬਾਈ ਤੇਰੇ ਸੁਪਨੇ ਪੂਰੇ ਨਹੀਂ ਹੋਏ, ਤੂੰ ਜਿਹੜੇ ਤੇਰੇ ਸੁਪਨੇ ਨਹੀਂ ਪੂਰੇ, ਤੂੰ ਆਪਦੇ ਬੱਚਿਆਂ ਥਾਈਂ ਦੇਖੇਗਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਹੁਣ ਉਹਨਾਂ ਦਾ ਤਾਂ ਕੋਈ ਅੱਗੇ ਪਿੱਛੇ ਰਿਹਾ ਹੀ ਨਹੀਂ।
ਹੂੰ,
ਹੁਣ ਸਿੱਧੂ ਦੇ ਡੈਡੀ ਨੂੰ ਸਿੱਧੂ ਦਾ ਹੀ ਫਰਜ਼ ਨਿਭਾਉਣਾ ਪੈ ਰਿਹਾ, ਠੀਕ ਆ।
ਬਿਲਕੁਲ
ਉਹਨੂੰ ਮਾਨਸਾ ਦੇ ਜਿਹੜੇ ਹੁਣ ਹੜ੍ਹ ਪੀੜਤ ਨੇ, ਉਹਨਾਂ ਦਾ ਜਾ ਕੇ ਉਹ ਮਤਲਬ ਦੇਖ ਰੇਖ ਕਰਦੇ ਨੇ, ਜਾਂ ਹੋਰ ਕਿਤੇ ਜਿੱਥੇ ਵੀ ਉਹਨਾਂ ਨੂੰ ਬੁਲਾਉਂਦੇ ਨੇ ਬੂਟੇ ਲਾਉਣ ਦੀ ਗੱਲ ਆ। ਪੰਜਾਬ ਦੇ ਵਿੱਚ ਕਿੰਨੇ ਬੱਚੇ ਨੇ ਜਿਹੜੇ ਸਿੱਧੂ ਨੂੰ ਦੇਖ ਕੇ ਪੱਗ ਬੰਨਣ ਲੱਗ ਗਏ। ਉਹਨਾਂ ਦੀ ਮਾਤਾ ਜੀ ਨੇ ਕਿਹਾ ਸੀ ਵੀ ਪੱਗ ਬੰਨਿਆ ਕਰੋ ਭਾਈ, ਮੈਨੂੰ ਤਾਂ ਸਾਰੇ ਹੀ ਸੁਭ ਲੱਗਦੇ ਹੋ, ਹਨਾ।
ਬਿਲਕੁਲ ਬਿਲਕੁਲ ਜੀ,
ਉਹਨਾਂ ਦਾ ਇੱਕ ਪੁੱਤ ਗਿਆ ਤੇ ਕਿੰਨੇ ਪੁੱਤ ਬਣ ਗਏ ਉਹਨਾਂ ਦੇ। ਉਹਨਾਂ ਨੇ ਕਿਹਾ ਬੂਟੇ ਲਾਓ ਤੇ ਕਿੰਨੇ ਲੋਕਾਂ ਨੇ ਬੂਟੇ ਲਾਏ, ਠੀਕ ਆ।
ਸਹੀ ਗੱਲ ਹੈ ਜੀ। ਬਿਲਕੁਲ
ਉਹ ਕੋਈ ਮਾੜਾ ਨਹੀਂ ਕਰ ਰਹੇ, ਬਹੁਤ ਚੰਗਾ ਕਰ ਰਹੇ ਨੇ। ਬਹੁਤ ਜ਼ਿਆਦਾ ਮਾਤਾ ਮਤਲਬ ਸਾਰਿਆਂ ਨੂੰ ਜਿਹੜੇ ਵੀ ਜਾਂਦੇ ਨੇ ਸਾਰਿਆਂ ਨੂੰ ਪਿਆਰ ਕਰਦੀ ਆ। ਚਾਹ ਪਾਣੀ ਤੋਂ ਬਿਨਾਂ ਮਤਲਬ ਕਿ ਕੋਈ ਵੀ ਨਹੀਂ ਆਉਂਦਾ ਉਹਨਾਂ ਦੇ ਘਰੇ, ਚਾਹ ਪਾਣੀ ਰੋਟੀ ਖਾ ਕੇ ਆਉਂਦਾ, ਚਾਹੇ ਕੋਈ ਵੀ ਜਿੱਥੋਂ ਮਰਜ਼ੀ ਆ ਜੇ। ਤੇ ਜਿੰਨਾ ਵੀ ਟਾਈਮ ਹੁੰਦਾ ਉਹਨਾਂ ਕੋਲੇ ਮਿਲਣ ਦਾ, ਹਰ ਇੱਕ ਨੂੰ ਮਿਲਦੇ ਨੇ। ਐਤਵਾਰ ਨੂੰ ਖੁੱਲ੍ਹਾ ਦਰਬਾਰ ਲਵਾਉਂਦੇ ਨੇ, ਭਾਈ ਮਿਲੋ, ਗੱਲਾਂ ਬਾਤਾਂ ਕਰੋ, ਕੋਈ ਗੱਲ ਨਹੀਂ। ਤੇ ਹੁਣ ਤੁਹਾਨੂੰ ਪਤਾ ਇੰਨਾ ਇਕੱਠ ਹੁੰਦਾ ਹਨਾ, ਤੇ ਸਾਰਿਆਂ ਨੂੰ ਵੀ ਨਹੀਂ ਮਿਲਿਆ ਜਾਂਦਾ। ਵੈਸੇ ਜਿੰਨਿਆਂ ਨੂੰ ਵੀ ਮਿਲ ਸਕਦੇ ਨੇ ਮਿਲਦੇ ਨੇ। ਬਾਕੀ ਉਹ ਬਿਮਾਰ ਰਹਿੰਦੇ ਨੇ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਵੀ ਉਹ ਤੰਦਰੁਸਤ ਰਹਿਣ, ਪਰਮਾਤਮਾ ਉਹਨਾਂ ਨੂੰ ਲੰਬੀਆਂ ਉਮਰਾਂ ਬਖਸ਼ੇ। ਜੋ ਸਿੱਧੂ ਦੇ ਸੁਪਨੇ ਸੀਗੇ ਨਹੀਂ ਪੂਰੇ ਹੋਏ ਕੈਂਸਰ ਹਸਪੀਟਲ ਦਾ ਜਾਂ ਹੋਰ ਦਾ, ਤੇ ਉਹ ਉਹਨਾਂ ਦੇ ਡੈਡੀ ਪੂਰੇ ਕਰ ਰਹੇ ਨੇ। ਕੋਈ ਐਡੀ ਗੱਲ ਨਹੀਂ ਹੈਗੀ, ਠੀਕ ਹੈ। ਜਦੋਂ ਕਿਸੇ ਨੂੰ ਇਨਸਾਫ ਨਹੀਂ ਮਿਲਦਾ ਵੀਰੇ, ਅਗਲਾ ਰੌਲਾ ਪਾਉਂਦਾ ਹੀ ਹੁੰਦਾ, ਠੀਕ ਹੈ।
ਬਿਲਕੁਲ, ਸਹੀ ਗੱਲ ਹੈ ਜੀ।
ਤੇ ਉਦੋਂ ਤਾਂ ਮਤਲਬ ਬੜਾ ਕਹਿੰਦੇ ਸੀ ਅਸੀਂ ਸਿੱਧੂ ਨਾਲ ਇਨਸਾਫ ਕਰਾਂਗੇ, ਐਂ ਕਰਾਂਗੇ। ਹੁਣ ਤੁਹਾਨੂੰ ਪਤਾ ਹੀ ਆ ਸਾਰੀ ਗੱਲ ਦਾ, ਹਨਾ।
ਬਿਲਕੁਲ ਜੀ, ਬਿਲਕੁਲ। ਤੇ ਬਾਈ ਜੇ ਹੁਣ ਆਪਾਂ ਤੁਹਾਡੀ ਜ਼ਿੰਦਗੀ ਤੇ ਝਾਤ ਮਾਰਦੇ ਹਾਂ ਪਹਿਲਾਂ ਆਪਾਂ, ਤੇ ਹੁਣ ਜਿਹੜੇ ਜ਼ਿਆਦਾਤਰ ਸਾਨੂੰ ਦਰਸ਼ਕ ਦੇਖ ਰਹੇ ਨੇ ਹਨਾ, ਤੇ ਉਹਨਾਂ ਨੂੰ ਵੀ ਮੇਰਾ ਖਿਆਲ ਆ ਵੀ ਬਹੁਤ ਘੱਟ ਨੂੰ ਪਤਾ ਹੋਵੇ ਗੱਲ ਦਾ ਵੀ ਤੁਹਾਨੂੰ ਉਹਨਾਂ ਨੇ ਬੀਬੋ ਭੂਆ ਦੇ ਰੋਲ ਦੇ ਵਿੱਚ ਹੀ ਦੇਖਿਆ ਸਿਰਫ।
ਹਾਂਜੀ।
ਅਸਲ ਜ਼ਿੰਦਗੀ ਦੇ ਵਿੱਚ ਤਨੋਜ ਟਿੱਬਾ ਕੀ ਕਰਦਾ?
ਅਸਲ ਜ਼ਿੰਦਗੀ ਦੇ ਵਿੱਚ ਜੀ ਮੈਂ ਇੱਕ ਵੈਦ ਵੀ ਆ। ਮੇਰੀ ਪੜ੍ਹਾਈ ਕਾਫੀ ਕਰੀ ਹੋਈ, ਇੰਜੀਨੀਅਰ ਦਾ ਡਿਪਲੋਮਾ, ITI, CAD CAM, D pharmacy ਮੈਂ ਕਰੀ ਹੋਈ ਆ। ਤੇ ਮੇਰੇ ਕੋਲੇ ਬਹੁਤ ਸਾਰੇ ਲੋਕ ਪੇਸ਼ੈਂਟ ਆਉਂਦੇ ਨੇ ਵੱਖ-ਵੱਖ ਬਿਮਾਰੀਆਂ ਤੋਂ, ਉਹਨਾਂ ਦੇ ਆਪਾਂ ਜਿਹੜੀ ਆ ਦਵਾਈ ਆ, ਆਪਣੇ ਕੋਲੇ ਬਹੁਤ ਵਧੀਆ ਫਾਰਮੂਲੇ ਨੇ, ਪੁਰਾਣੇ ਫਾਰਮੂਲੇ ਨੇ ਤੇ ਗ੍ਰੰਥਾਂ ਦੇ ਪੇਟੈਂਟ ਫਾਰਮੂਲੇ ਨੇ। ਜਦੋਂ ਵੀ ਆਪਾਂ ਕਿਸੇ ਨੂੰ ਦਵਾਈ ਦੇ ਦਿੰਦੇ ਹਾਂ, ਅਗਲਾ ਠੀਕ ਹੋ ਜਾਂਦਾ। ਤੇ ਬਸ ਇਹ ਕੰਮ ਕਰਦੇ ਰਹਿੰਦੇ ਆ, ਜਾਂ ਸ਼ੂਟਿੰਗਾਂ ਦਾ ਕੰਮ ਆ ਆਪਣਾ, ਤੇ ਸ਼ੋਅ, ਕਮੇਡੀ ਸ਼ੋਅ ਲਾਉਂਦਾ ਰਹਿੰਦਾ ਮੈਂ, ਤੇ ਬਾਕੀ ਘੁੰਮਣ ਫਿਰਨ ਦਾ ਸ਼ੌਕੀਨ ਆ, ਮੈਂ ਘੁੰਮਦਾ ਫਿਰਦਾ ਰਹਿਣਾ। ਤੇ ਆਪਣੀ ਜ਼ਿੰਦਗੀ ਬਸ ਇੱਕ ਆਜ਼ਾਦ ਪੰਛੀ ਦੀ ਤਰ੍ਹਾਂ ਗੀ।
ਬਿਲਕੁਲ ਜੀ, ਬਿਲਕੁਲ। ਹਾਂਜੀ। ਤੇ ਬਾਈ ਹੁਣ ਕਹਿੰਦੇ ਵਕਤ ਬੜਾ ਕੀਮਤੀ ਹੈ, ਕਹਿੰਦੇ ਵਕਤ ਤੋਂ ਇਜਾਜ਼ਤ ਵੀ ਲੈਣੀ ਬਣਦੀ ਹੈ, ਕਿਉਂਕਿ ਤੁਸੀਂ ਵੀ ਆਪਣੀ ਲਾਈਫ ਦੇ ਵਿੱਚ ਬੜੇ ਬਿਜੀ ਹੋ।
ਹਾਂਜੀ ਹਾਂਜੀ
ਤੇ ਜਾਂਦੇ ਜਾਂਦੇ ਬਈ ਸੱਜਣਾ ਲਈ ਇੱਕ ਸੁਨੇਹਾ ਤੇ ਇੱਕ ਵਾਰੀ ਇਹ ਜ਼ਰੂਰ ਦੱਸ ਦਿਓ, ਕਿਉਂਕਿ ਫੇਕ ਅਕਾਊਂਟ ਬੜੇ ਹੋ ਗਏ ਅੱਜ ਕੱਲ੍ਹ, ਤੇ ਜਿਹੜਾ ਤਨੋਜ ਟਿੱਬੇ ਦਾ ਬੀਬੋ ਭੂਆ ਦਾ ਅਸਲੀ ਅਕਾਊਂਟ ਆ ਉਹ ਕਿਹੜਾ ਗਾ?
ਹਾਂਜੀ।
ਇੰਸਟਾ ਦੇ ਉੱਪਰ, ਫੇਸਬੁੱਕ ਪੇਜ ਜਾਂ ਫਿਰ ਤੁਹਾਡਾ YouTube?
ਮੇਰਾ ਬੀਬੋ ਭੂਆ ਤਨੋਜ ਟਿੱਬਾ ਆਫੀਸ਼ੀਅਲੀ ਆ ਸਾਰੇ ਬੀਬੋ ਭੂਆ ਤੇ ਤਨੋਜ ਟਿੱਬਾ ਭਰ ਕੇ ਇਕੱਠੇ ਭਰੋਗੇ ਤਾਂ ਫੇਸਬੁੱਕ ਤੇ, YouTube ਤੇ ਸਾਰੇ ਮੇਰੇ ਆਪਦੇ ਅਕਾਊਂਟ ਨੇ, ਮੈਂ ਆਪ ਹੀ ਉਹਨਾਂ ਤੇ ਲਾਈਵ ਆਪਦੀ ਅਪਡੇਟ ਦਿੰਦਾ ਰਹਿਣਾ। ਤੇ ਬਾਕੀ ਇੱਕ ਗੱਲ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਬਾਕੀ ਯਾਰ ਜਿਹਦੇ ਨਾਲ ਤੁਸੀਂ ਰਹਿ ਲਏ ਉਹਦਾ ਕਦੇ ਵੀ ਮਾੜਾ ਨਾ ਸੋਚੋ, ਨਾ ਉਹਦਾ ਕਰੋ, ਠੀਕ ਆ, ਉਹਦੇ ਨਾਲ ਕਦੇ ਟੋਪੀ ਨਾ ਪਾਓ।
ਬਿਲਕੁਲ।
ਠੀਕ ਆ, ਜਦੋਂ ਆਪਾਂ ਕਿਸੇ ਦੇ ਨਾਲ ਰਹਿੰਦੇ ਆ, ਜਦੋਂ ਆਪਾਂ ਨੂੰ ਐ ਹੁੰਦਾ ਮੈਂ ਇਹਦੇ ਟੋਪੀ ਪਾ ਰਿਹਾ, ਪਰ ਆਪਾਂ ਨਾਲੇ ਚਤਰ ਨਾਲੇ ਚਤਰਾਈਆਂ, ਉਹ ਬੰਦੇ ਨੂੰ ਪਤਾ ਹੁੰਦਾ ਵੀ ਇਹ ਮੇਰੇ ਨਾਲ ਚਤਰ ਚਲਾਕੀ ਕਰ ਰਿਹਾ।
ਬਿਲਕੁਲ।
ਤੇ ਆਪਾਂ ਨੂੰ ਇਹ ਹੁੰਦਾ ਵੀ ਇਹਨੂੰ ਤਾਂ ਪਤਾ ਹੀ ਨਹੀਂ ਲੱਗਿਆ, ਪਤਾ ਸਭ ਕੁਝ ਹੁੰਦਾ, ਕਈ ਵਾਰ ਉਹ ਚੁੱਪ ਹੁੰਦਾ। ਬਸ ਜਿਹਦੇ ਨਾਲ ਤੁਸੀਂ ਰਹਿ ਲਏ ਕਦੇ ਵੀ ਉਹਦਾ ਮਾੜਾ ਨਾ ਸੋਚੋ, ਨਾ ਕਰੋ, ਤੇ ਬਸ ਜ਼ਿੰਦਗੀ 'ਚ ਤਰੱਕੀ ਕਰੋ, ਕਿਸੇ ਦੀ ਵੀ ਤਰੱਕੀ ਤੋਂ ਜੈਲਸੀ ਨਾ ਕਰੋ। ਤੇ ਇਸੇ ਕਰਕੇ ਬਾਕੀ ਮੈਂ ਜਿਹੜੇ ਵਿਦੇਸ਼ਾਂ 'ਚ ਜਾਣਾ ਚਾਹੁੰਦੇ ਨੇ ਨੌਜਵਾਨ, ਉਹਨਾਂ ਨੂੰ ਇਹੀ ਕਹਿਣਾ ਵੀ ਕੰਮ ਸਿੱਖ ਕੇ ਜਾਓ। ਜੇ ਤੁਹਾਡਾ ਉਰੇ ਕੰਮ ਲੋਟ ਆ ਤਾਂ ਤੁਹਾਨੂੰ ਵਿਦੇਸ਼ਾਂ 'ਚ ਧੱਕੇ ਖਾਣ ਦੀ ਲੋੜ ਨਹੀਂ। ਕਿਉਂ ਤੁਸੀਂ ਆਪਣਾ ਮਾਂ ਪਿਓ ਕਿਉਂ ਛੱਡਣੇ ਰਿਸ਼ਤੇਦਾਰ, ਇੱਥੇ ਬਹੁਤ ਵਧੀਆ ਆਨੰਦ ਹੈ ਜ਼ਿੰਦਗੀ ਦਾ। ਤੇ ਬਾਕੀ ਜੇ ਕਿਸੇ ਦੇ ਸ਼ਾਨ ਦੇ ਖਿਲਾਫ ਮਾੜਾ ਚੰਗਾ ਸ਼ਬਦ ਬੋਲਿਆ ਗਿਆ ਹੋਵੇ ਤਾਂ ਮੈਨੂੰ ਮਾਫ ਕਰਿਓ।
ਤੇ ਬਾਈ ਜੇ ਆਪਾਂ ਬਾਈ ਦੀ ਨਿੱਜੀ ਜ਼ਿੰਦਗੀ ਦੀ ਗੱਲ ਕਰੀਏ ਤਾਂ ਮੈਂ ਅੱਜ ਮਿਲਿਆ ਬਾਈ ਨੂੰ ਤੇ ਮੇਰਾ ਖਿਆਲ ਆ ਵੀ ਬਹੁਤ ਘੈਂਟ ਪਰਸਨ ਨੇ, ਤੇ ਤੁਸੀਂ ਵੀ ਮਿਲੋਗੇ ਤੁਹਾਨੂੰ ਵੀ ਬੜਾ ਆਨੰਦ ਆਊ ਬਾਈ ਦੀਆਂ ਗੱਲਾਂ ਸੁਣ ਕੇ। ਤੇ ਵੀਡੀਓ ਤੁਸੀਂ ਸਾਰੇ ਦੇਖੀ ਹੋਈ ਆਪਣੀ ਹੈ ਨਾ, ਵੀਡੀਓ ਕਿੱਦਾਂ ਦੀ ਲੱਗੀ ਲਾਈਕ ਕਮੈਂਟ ਤੇ ਸ਼ੇਅਰ ਕਰਕੇ ਜਰੂਰ ਦੱਸਿਓ। ਬਾਕੀ ਮਿਲਦੇ ਹਾਂ ਆਪਾਂ ਛੇਤੀ, ਜਿਉਂਦੇ ਵਸਦੇ ਰਹੋ, ਮਾਲਕ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।